ਰੌਣਕ ਪੰਜਾਬ ਦੀ ਟੈਲੀਵਿਜ਼ਨ ਉੱਤੇ ਖਾਸ ਪ੍ਰੋਗਰਾਮ ਜਿਸ ਦਾ ਨਾਮ ਹੈ ਸਾਡਾ ਘਰ ਵਿਦ ਲਖਵੀਰ, ਹਰ ਵੀਰਵਾਰ ਰਾਤ ਅੱਠ ਵਜੇ ਟੋਰਾਂਟੋ ਟਾਈਮ ਤੇ।
R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome, ਜੀ ਆਇਆਂ ਨੂੰ। ਤੇ ਸਾਡਾ ਘਰ ਸੈਗਮੈਂਟ ਦੇ ਵਿੱਚ ਮੈਂ ਸੋਢੀ ਨਾਗਰਾ ਤੇ ਨਾਲ ਮੇਰਾ ਸਾਥ ਦੇਣਗੇ ਸਾਡੇ ਟੀਮ ਮੈਂਬਰ ਲਖਵੀਰ ਗਿੱਲ। ਲਖਵੀਰ ਜੀ, ਜੀ ਆਇਆਂ, ਪਿਆਰ ਭਰੀ ਸਤਿ ਸ਼੍ਰੀ ਅਕਾਲ।
Thank you so much Sodhi ji, ਤੁਹਾਨੂੰ ਤੇ ਆਪਣੇ ਜਿੰਨੇ ਵੀ ਦਰਸ਼ਕ ਸਾਨੂੰ ਇਸ ਵਕਤ ਦੇਖ ਰਹੇ ਨੇ, ਸੁਣ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲਖਵੀਰ, ਸਾਡਾ ਘਰ ਜਿਹੜੀ ਆਪਣੀ ਸੈਗਮੈਂਟ ਆ, ਚਾਹੇ ਬੈਕ ਹੋਮ ਦੀ ਗੱਲ ਕਰ ਲਈਏ, ਚਾਹੇ ਆਪਾਂ ਕੈਨੇਡਾ ਦੀ ਇੱਥੇ ਦੀ ਗੱਲ ਕਰ ਲਈਏ, ਸਾਡਾ ਘਰ ਬਣਾਉਂਦਾ ਬਣਾਉਂਦਾ ਇਨਸਾਨ ਥੱਕਦਾ ਵੀ ਨਹੀਂ ਮੈਂ ਤੇ ਕਈ ਵਾਰੀ ਥੱਕ ਵੀ ਜਾਂਦਾ, ਜਿਸ ਤਰ੍ਹਾਂ ਦੇ ਖਰਚਿਆਂ ਨੂੰ ਲੈ ਕੇ ਗੱਲ ਕਰੀਏ ਜਾਂ ਗਾਂਹ ਦੀ ਗਾਂਹ ਤਮਾਂ ਵੱਧ ਜਾਂਦੀ, ਕਿਉਂਕਿ ਘਰ ਤੇ ਇੱਕ ਵਾਰੀ ਬਣਾਉਣਾ ਹੁੰਦਾ, ਬਾਅਦ ਦੇ ਵਿੱਚ ਹੁੰਦਾ ਵੀ ਇਹ ਛੋਟਾ ਘਰ ਦੇ ਕੇ ਗਾਂਹ ਵੱਡਾ ਲੈ ਲਈਏ ਕਿ ਨਹੀਂ?
ਜੀ, ਹੂੰ ਹੂੰ ਜੀ ਆ ਬਿਲਕੁਲ ਤੁਹਾਡੀ ਗੱਲ ਸਹੀ ਹੈਗੀ ਆ। ਤੇ ਬਾਕੀ ਜਿਹੜਾ ਘਰ ਬਣਾਉਂਦੇ ਬਣਾਉਂਦੇ ਥੱਕ ਜਾਣਾ ਜਾਂ ਘਰ ਨੂੰ ਚਲਾਉਂਦੇ ਚਲਾਉਂਦੇ ਥੱਕ ਜਾਣਾ, ਦੋ ਚੀਜ਼ਾਂ ਹੈਗੀਆਂ ਜੀ, ਪਰ ਦੋਨੇ ਹੀ ਚੀਜ਼ਾਂ ਜਿਹੜੀਆਂ ਉਹ ਪੈਸੇ ਨੂੰ ਰਿਲੇਟ ਕਰਦੀਆਂ।
ਹੂੰ ਹੂੰ
ਪਰ ਨਾਲ ਦੀ ਨਾਲ ਰਿਸ਼ਤਿਆਂ ਦੀ ਗੱਲ ਕਰੀਏ ਜਾਂ ਫਿਰ ਘਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਜਿਹੜੀ ਫੈਮਿਲੀ ਆ ਉਹ ਰਹਿ ਰਹੀ ਆ, ਜੇ ਉਹਦੇ ਸਾਥ ਦੀ ਗੱਲ ਕਰੀਏ ਤੇ ਥਕਾਨ ਜਿਹੜੀ ਆ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ।
ਹੂੰ ਹੂੰ
ਇਕੱਲਾ ਘਰ ਦੀ ਅਫੋਰਡੇਬਿਲਿਟੀ ਨੂੰ ਲੈ ਕੇ ਨਹੀਂ ਆਪਾਂ ਕਹਿ ਸਕਦੇ ਕਿ ਇਨਸਾਨ ਥੱਕ ਜਾਂਦਾ।
ਹੂੰ
ਜੇ ਰਿਸ਼ਤਿਆਂ ਦੇ ਵਿੱਚ ਅਸੀਂ, ਮੈਂ ਕਵਾਂਗੀ ਕਿ ਪੂਰੀ ਤਰ੍ਹਾਂ ਰੱਜੇ ਹੋਏ ਆ ਆਪਣੇ ਰਿਸ਼ਤਿਆਂ ਨੂੰ ਲੈ ਕੇ ਜਾਂ ਫਿਰ ਪੈਸੇ ਨੂੰ ਲੈ ਕੇ ਜਾਂ ਫਿਰ ਇਹੋ ਜਿਹੀਆਂ ਕੋਈ ਵੀ ਚੀਜ਼ਾਂ ਆਪਾਂ ਕਹੀਏ ਖੁਸ਼ੀਆਂ ਨੇ, ਤੇ ਰੱਜੇ ਹੋਏ ਆ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਵੀ ਹਾਂ, ਇਨਸਾਨ ਕਦੀ ਥੱਕਦਾ ਨਹੀਂ, ਖੁਸ਼ ਰਹਿੰਦਾ।
ਹੂੰ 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 ਹੂੰ
ਤੇ ਖੁਸ਼ੀ ਦੇ ਵਿੱਚ ਨਾ ਇਕੱਲੇ ਰਿਸ਼ਤੇ ਨਹੀਂ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਇਕੱਠੀਆਂ ਹੋ ਜਾਂਦੀਆਂ।
ਓਕੇ।
ਅਸੀਂ ਇੱਕ ਇਮਾਰਤ ਨੂੰ ਤਿਆਰ ਕਰਨ ਦੇ ਵਿੱਚ ਜੁਟ ਜਾਂਦੇ ਆ, ਤੇ ਪਰ ਜੇ ਉਸ ਇਮਾਰਤ ਨੂੰ ਜਿਹੜਾ ਘਰ ਕਹਿਣਾ, ਉਹ ਇਕੱਲਾ ਇਨਸਾਨਾਂ ਦੇ ਨਾਲ, ਇਕੱਲਾ ਪਿਆਰ ਦੇ ਨਾਲ ਨਹੀਂ ਆ।
ਹੂੰ ਹੂੰ
ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਘਰ ਦੀ ਡੈਕੋਰੇਸ਼ਨ ਨੂੰ ਲੈ ਕੇ ਜੇ ਆਪਾਂ ਗੱਲ ਕਰ ਲਈਏ, ਗੱਲ ਉੱਥੇ ਆ ਗਈ ਹੈ ਸ਼ੌਂਕ ਦੀ, ਚਾਅ ਦੀ।
ਹਾਂ ਜੀ।
ਜੇ ਆਪਣੇ ਚਾਅ ਪੂਰੇ ਨਾ ਨਾ ਹੋਏ, ਫੇਰ ਜਿੱਡੀ ਮਰ ਜਿੱਡਾ ਮਰਜ਼ੀ ਮਹਿਲ ਬਣਾ ਲਈਏ, ਚਾਹੇ ਆਪਾਂ ਪੰਜ ਮੰਜ਼ਲੀ ਕੋਠੀ ਬਣਾ ਲਈਏ, ਤਾਂ ਵੀ ਜਿਹੜਾ ਬੰਦੇ ਨੂੰ ਟਿਕਾ ਨਹੀਂ ਆਉਣਾ, ਰੱਜ ਨਹੀਂ ਆਉਣਾ ਹੈਗਾ।
ਹੂੰ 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 ਹੂੰ
ਕਿਉਂਕਿ ਆਪਾਂ ਕਈ ਵਾਰੀ ਕਹਿ ਨਹੀਂ ਦਿੰਦੇ ਇਸ ਤਰ੍ਹਾਂ ਵੀ ਉਹ ਫਲਾਨੇ ਨੂੰ ਤਾਂ ਰੱਜ ਹੀ ਨਹੀਂ ਆ ਰਿਹਾ ਹੈਗਾ।
ਹੂੰ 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 ਹੂੰ
ਉਹ ਰੱਜ ਆਊਗਾ ਕਿੱਦਾਂ? ਕਿਉਂਕਿ ਮਨ ਦੀ ਖੁਸ਼ੀ ਜਿਹੜੀ ਉਹ ਤਾਂ ਹੈ ਹੀ ਨਹੀਂ ਆ।
ਹੂੰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਨਾ ਘਰ ਨੂੰ ਡੈਕੋਰੇਸ਼ਨ ਨੂੰ ਲੈ ਕੇ, ਕੈਨੇਡਾ ਦੇ ਵਿੱਚ ਅੱਜ ਤੋਂ ਕੋਈ ਚੌਵੀ ਪੱਚੀ ਸਾਲ ਪਹਿਲਾਂ ਜਦੋਂ ਮੈਂ ਆਇਆ ਸੀ ਹਨਾ, ਤੇ ਉਦੋਂ ਜਦੋਂ ਚਾਹੇ ਕਿਸੇ ਨਾ ਕਿਸੇ ਫੈਮਿਲੀ ਦੇ ਗਏ ਜਾਂ ਪੇਂਡੂਆਂ ਦੇ ਜਾਂ ਵੈਸੇ ਵੀ ਕਿਤੇ ਜਾਂਦੇ ਸੀ, ਤੇ ਅਗਲੇ ਦੇ ਘਰੇ ਜਾ ਕੇ ਇਹ ਦੇਖੀਦਾ ਸੀ, ਚਾਹੇ ਕੰਡੋ ਸੀ, ਚਾਹੇ ਘਰ, ਚਾਹੇ ਬੇਸਮੈਂਟ, ਤੇ ਸੋਫਿਆਂ ਦੇ ਉੱਪਰ ਤਾਂਬੜਾ ਜਿਹਾ ਪਾਇਆ ਹੁੰਦਾ ਸੀ, ਹਨਾ?
ਜੀ। ਹੂੰ ਜੀ, ਹੂੰ ਜੀ, ਹੂੰ ਬਹੁਤ ਰਿਵਾਜ ਸੀਗਾ।
ਬਹੁਤ ਹੀ ਹੈ ਨਾ ਰਿਵਾਜ ਸੀਗਾ।
ਹਾਂਜੀ ਬਿਲਕੁਲ। ਤੇ ਮੈਨੂੰ ਤਾਂ ਪ੍ਰਾਈਜ਼ ਵੀ ਪਤਾ ਵੈਸੇ, ਮੈਂ ਅਸੀਂ ਚੜਵਾਇਆ ਨਹੀਂ ਉਹ।
ਓਕੇ।
ਮੈਂ ਇਹ ਨਹੀਂ ਕਵਾਂਗੀ ਕਿ ਉਹ ਗਲਤ ਹੁੰਦਾ ਸੀ, ਪਹਿਲਾਂ ਨਾ ਟ੍ਰੈਂਡ ਇਹੀ ਹੁੰਦਾ ਸੀਗਾ, ਜਿਵੇਂ ਆਪਾਂ ਕਹਿੰਦੇ ਨਾ ਕਿ ਵੀ ਆਪਣੇ ਪੰਜਾਬ ਦੇ ਵਿੱਚ ਹੁੰਦਾ ਹੈ ਕਿ ਇੱਕ ਜੱਦੀ ਘਰ, ਸੋ ਇੱਕ ਘਰ ਹੀ ਬਣਾਉਣ ਦੇ ਵਿੱਚ ਮੈਨੂੰ ਲੱਗਦਾ ਪੀੜ੍ਹੀਆਂ ਲੱਗ ਜਾਂਦੀਆਂ ਨੇ, ਇੱਕ ਪੀੜ੍ਹੀ ਦੇ ਨਾਲ ਨਾਲ ਦੂਜੀ ਦੂਜੀ ਪੀੜ੍ਹੀ ਵੀ ਉਸੇ ਨੂੰ ਬਣਾਉਣ ਦੇ ਵਿੱਚ।
ਹੂੰ ਹੂੰ ਉਹਨੂੰ ਫਿਰ ਪੇਡ ਕਰਨ 'ਚ, ਹਾਂ। ਹੂੰ
ਇਸੇ ਤਰ੍ਹਾਂ ਹੀ ਟ੍ਰੈਂਡ ਹੁੰਦਾ ਸੀਗਾ ਸਮਾਨ ਨੂੰ ਲੈ ਕੇ, ਸੋਫੇ ਆ ਚਾਹੇ ਬੈੱਡ ਸੈੱਟ ਆ, ਕਈ ਲੋਕ ਵੀਹ ਵੀਹ ਸਾਲ ਨਹੀਂ ਉਹਨੂੰ ਚੇਂਜ ਕਰਦੇ ਹੈਗੇ, ਹਨਾ?
ਹੂੰ ਹੂੰ ਹੂੰ
ਹੁਣ ਉਹੀ ਚੀਜ਼ ਹੁੰਦੀ ਸੀ। ਹੁਣ ਜਿਹੜੀ ਚੀਜ਼ ਨੂੰ ਤੁਸੀਂ ਪੰਦਰਾਂ ਵੀਹ ਸਾਲ ਰੱਖਣਾ, ਫਿਰ ਉਹ ਤੇ ਉਹ ਜਿਵੇਂ ਤੁਸੀਂ ਪਲਾਸਟਿਕ ਕਹੀ ਆ, ਤਾਂਬੜੇ ਕਿਹਾ, ਉਹ ਤਾਂ ਚੜਾਉਣੇ ਹੀ ਪੈਣੇ ਆ ਨਾ, ਨਹੀਂ ਤਾਂ ਖਰਾਬ ਹੋ ਜਾਣੇ, ਝੱਟ ਬੱਚੇ ਗੰਦਾ ਕਰ ਦੇਣਗੇ।
ਹੂੰ। ਹੂੰ। ਹੂੰ ਹੂੰ
ਸੋ ਇਸ ਕਰਕੇ ਇਹ ਜਿਹੜਾ ਤੁਸੀਂ ਟ੍ਰੈਂਡ ਦੇਖਿਆ ਹੋਇਆ, ਮੈਂ ਵੀ ਬਹੁਤ ਜ਼ਿਆਦਾ ਦੇਖਿਆ। ਅੱਛਾ, ਇਹਦੇ ਵਿੱਚ ਥੋੜਾ ਜਿਹਾ ਹਾਸੇ ਵਾਲੀ ਗੱਲ ਵੀ ਆ ਜਾਂਦੀ ਆ। ਮੇਰੇ ਨਾਲ ਇੱਕ ਮੇਰੇ ਕਲੀਗ ਨੇ ਰੀਅਲ ਸਟੇਟ ਦੇ ਵਿੱਚ, ਮੇਰੇ ਨਾਲ ਦੇ ਉਦੋਂ ਦੇ ਹੀ ਕੰਮ ਕਰਦੇ ਆ ਚੌਦਾਂ ਪੰਦਰਾਂ ਸਾਲ ਤੋਂ।
ਹੂੰ ਹੂੰ
ਅਸੀਂ ਜਦੋਂ ਵੀ ਕਿਤੇ ਪ੍ਰਾਪਰਟੀ ਤੇ ਪਹਿਲਾਂ ਪਹਿਲਾਂ ਦੇਖੋ ਸਿੱਖਣ ਲਈ ਬਹੁਤ ਕੁਝ ਕਰਨਾ ਪੈਂਦਾ ਕੋਈ ਵੀ ਕੰਮ ਹੈ, ਤੇ ਕਈ ਵਾਰੀ ਸ਼ੌਂਕ ਵੀ ਹੁੰਦਾ ਆ।
ਜੀ ਹੂੰ
ਮੇਰੇ ਅੰਦਰ ਇਹ ਸ਼ੌਂਕ ਜ਼ਰੂਰ ਹੈਗਾ ਵੀ ਕੋਈ ਵੀ ਚੀਜ਼ ਸ਼ੁਰੂ ਕਰ ਲਈ ਆ, ਉਹਨੂੰ ਡੀਪਲੀ ਲਰਨ ਕਰਾਂ, ਉਹਦੇ ਵਿੱਚ ਜਿੰਨਾ ਬੈਟਰ ਹੋ ਸਕਾਂ ਉਹ ਉਹ ਟਰਾਈ ਹੁੰਦੀ ਆ।
ਹੂੰ। ਹੂੰ ਹੂੰ ਹੂੰ
ਤੇ ਅਸੀਂ ਨਾ ਇਸੇ ਤਰ੍ਹਾਂ ਘਰ ਕਈ ਵਾਰ ਜੇ ਵਿਹਲੇ ਵੀ ਹੋਣਾ ਤਾਂ ਘਰ ਦੇਖਣ ਚਲੇ ਜਾਣਾ ਵੀ ਹਾਂ ਪਤਾ ਹੋਵੇ ਮਾਰਕੀਟ ਦੇ ਵਿੱਚ ਹੋ ਕੀ ਰਿਹਾ, ਕਿੰਨੀ ਤਰ੍ਹਾਂ ਦੀਆਂ ਪ੍ਰਾਪਰਟੀਆਂ ਹੈਗੀਆਂ, ਕਿੱਦਾਂ ਹੈਗਾ।
ਹੂੰ ਹੂੰ
ਤੇ ਉਹਨਾਂ ਨੇ ਨਾ ਇੱਕ ਵਾਰੀ ਬੜੀ ਫਨੀ ਜਿਹੀ ਚੀਜ਼, ਉਹ ਮੈਨੂੰ ਕਦੀ ਭੁੱਲਦੀ ਨਹੀਂ, ਤੇ ਉਹਨਾਂ ਨੇ ਗੱਲ ਇਹਨੇ ਬੜੇ ਆਰਾਮ ਜਿਹੇ ਨਾਲ ਕਹੀ, ਕਹਿੰਦੇ ਇੱਕ ਤਾਂ ਆਪਣੇ ਲੋਕਾਂ ਦੇ ਘਰਾਂ ਦੇ ਵਿੱਚ ਨਾ ਜਿਹੜੇ ਟੇਬਲ ਕੁਰਸੀਆਂ ਉਹਨਾਂ ਨੂੰ ਵੀ ਠੰਡ ਲੱਗਦੀ ਆ।
ਹੂੰ
ਤੇ ਮੈਂ ਇੱਕਦਮ ਐ ਦੇਖਿਆ ਨਾ, ਉਹ ਟੇਬਲ ਦੇ ਉੱਪਰ ਜਿਹੜਾ ਟੇਬਲ ਕਲੋਥ ਪਾਇਆ ਹੁੰਦਾ, ਆਪਾਂ ਪਲਾਸਟਿਕ ਦਾ ਟੇਬਲ ਕਲੋਥ ਪਾ ਲੈਂਦੇ ਵੀ ਸਕ੍ਰੈਚ ਨਾ ਪੈਣ ਜਾਂ ਇਦਾਂ।
ਉਹ ਕਿੱਦਾਂ? ਹੂੰ ਓਕੇ ਓਕੇ ਹਾਂ ਹਾਂ ਹਾਂ
ਚਲੋ ਉਹਦੇ ਵਿੱਚ ਕੁਝ ਗਲਤ ਚੀਜ਼ ਨਹੀਂ ਆ, ਕਿਉਂਕਿ ਜੇ ਮੈਂ ਆਪਣੇ ਘਰ ਦੀ ਵੀ ਗੱਲ ਕਰਾਂ ਤੇ ਗਲਾਸ ਟੌਪ ਵਾਲਾ ਟੇਬਲ ਰੱਖਿਆ ਹੋਇਆ, ਤੇ ਮੈਂ ਹੁਣ ਮੈਂ ਉਹਦੇ ਤੇ ਨਾ ਸਕ੍ਰੈਚਸ ਦੇਖੇ ਤਾਂ ਮੈਂ ਕਿਹਾ ਵੀ ਵੀ ਗੱਲ ਤਾਂ ਸਹੀ ਹੈ, ਜਿਹੜੇ ਪਲਾਸਟਿਕ ਪਾਉਂਦੇ ਉਹ ਕਿਸੇ ਰੀਜ਼ਨ ਲਈ ਪਾਉਂਦੇ ਆ।
ਹੂੰ ਹੂੰ ਰੀਜਨ ਹੁੰਦਾ ਹੈ।
ਪਰ ਉਹਨਾਂ ਦੀ ਗੱਲ ਵੀ ਸਹੀ ਸੀਗੀ ਕਿ ਅਸੀਂ ਹਰ ਇੱਕ ਚੀਜ਼ ਨੂੰ ਲਾਈਫ ਟਾਈਮ ਕਿਉਂ ਵਰਤਣਾ ਚਾਹੁੰਦੇ ਹਾਂ ਕਿ ਸਾਰੀ ਉਮਰ ਮੇਰੇ ਨਾਲ ਰਵੇ, ਹਨਾ?
ਹੂੰ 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 ਮੈਂ ਕਹਿੰਦਾ ਕਿ ਉਦੋਂ ਇਹ ਵੀ ਚੀਜ਼ਾਂ ਹੋ ਸਕਦੀਆਂ ਲਖਵੀਰ, ਚੀਜ਼ਾਂ ਐਕਸਪੈਂਸਿਵ, ਮਹਿੰਗੀਆਂ, ਔਰ ਦੂਸਰਾ ਉਹ ਆਪਾਂ ਕਹਿੰਦੇ ਜਿਵੇਂ ਤੇ ਹੁਣ ਬਹੁਤ ਸਾਰੀਆਂ ਚੀਜ਼ਾਂ ਆਨਲਾਈਨ ਜਾਂ ਮੇਡ ਇਨ ਚਾਈਨਾ ਲਾ ਲਾ, ਉਦੋਂ ਮੇਡ ਇਨ ਕੈਨੇਡਾ ਜ਼ਿਆਦਾ ਸਮਾਨ ਤਿਆਰ ਹੁੰਦਾ ਸੀ, ਸਟੋਰ ਬਹੁਤ ਘੱਟ ਸੀਗੇ, ਕੰਪੀਟੀਸ਼ਨ ਘੱਟ ਸੀਗਾ।
ਜੀ, ਜੀ, ਹੂੰ, ਜੀ, ਹੂੰ।
ਇਹ ਵੀ ਰੀਜ਼ਨ ਹੋ ਸਕਦਾ ਇੱਕ ਨਹੀਂ?
ਇਹ ਵੀ ਰੀਜ਼ਨ ਹੋ ਸਕਦਾ। ਨਹੀਂ, ਸਾਡਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਮਾਈਂਡ ਸੈੱਟ ਹੀ ਇਹੋ ਜਿਹਾ ਸੀਗਾ ਕਿ ਹੁਣ ਜੇ ਤੁਸੀਂ ਪੁਰਾਣੇ ਲੋਕਾਂ ਨੂੰ ਦੇਖ ਲਓ, ਕਈ ਲੋਕ ਆ ਉਹ ਲਾਈਫ 'ਚ ਇੱਕ ਅੱਧੀ ਵਾਰੀ ਜਾਂ ਦੋ ਵਾਰੀ ਜ਼ਿਆਦਾ ਤੋਂ ਜ਼ਿਆਦਾ ਨਿਆਗਰਾ ਫਾਲ ਗਏ ਹੋਣਗੇ, ਜਾਂ ਜ਼ਿਆਦਾ ਤੋਂ ਜ਼ਿਆਦਾ ਜਦੋਂ ਕੋਈ ਭੈਣ ਭਰਾ ਓਵਰਸੀਜ਼ ਆਉਂਦਾ, ਕਿਤੋਂ ਹੋਰ ਕੰਟਰੀ ਤੋਂ ਆਉਂਦਾ ਆ, ਦੂਰੋਂ ਦਰਾਡਿਓਂ ਘੁੰਮਣ ਆਉਂਦਾ ਉਹਨੂੰ, ਜਾਂ ਪਹਿਲੀ ਵਾਰੀ ਕੋਈ ਕੈਨੇਡਾ ਆਉਂਦਾ ਉਹਨੂੰ ਨਿਆਗਰਾ ਫਾਲ ਲੈ ਕੇ ਜਾਂਦੇ ਆ।
ਮਾਈਂਡ ਸੈਟ ਵੀ, ਹਾਂ ਹਾਂ। ਹੂੰ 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 ਹੂੰ
ਉਦੋਂ ਬੜਾ ਹੀ ਲਿਮਟਿਡ ਲਾਈਫ ਜਿਹੜੀ ਸੀਗੀ, ਆਪਣੇ ਪਰਿਵਾਰਾਂ ਦੇ ਵਿੱਚ ਹੀ ਵਿਚਰਨਾ, ਜਿੰਨਾ ਕੁ ਵੀ ਜੇ ਛੁੱਟੀ ਵਾਲਾ ਦਿਨ ਹੁੰਦਾ ਸੀਗਾ, ਅੱਛਾ ਕਿਹਦੇ ਘਰੇ ਜਾਇਆ ਜਾਵੇ, ਉਦੋਂ ਇਹ ਚੀਜ਼ਾਂ ਹੁੰਦੀਆਂ ਸੀ।
ਹੂੰ ਹੂੰ।
ਅੱਜ ਕੱਲ ਮਾਈਂਡਸੈਟ ਜਿਹੜਾ ਹੈਗਾ ਆ, ਹੁਣ ਬੈਕ ਹੋਮ ਤੋਂ ਵੀ ਜਿਹੜੇ ਲੋਕ ਆਉਂਦੇ ਆ, ਬਹੁਤ ਜ਼ਿਆਦਾ ਓਪਨ।
ਹੂੰ
ਉਹ ਵਾਲੀ ਚੀਜ਼ ਨਾ ਜਿਹੜੀ ਕਿ ਆਪਾਂ ਪੈਸਾ ਜੋੜਨਾ, ਚੀਜ਼ਾਂ ਬਣਾਉਣੀਆਂ, ਉਹਨੂੰ ਸਾਂਭ ਸਾਂਭ ਰੱਖਣਾ, ਉਹ ਟ੍ਰੈਂਡ ਮੈਨੂੰ ਲੱਗਦਾ ਚਲਿਆ ਗਿਆ।
ਹੂੰ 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 ਹੂੰ
ਹੁਣ ਹੁੰਦਾ ਜਿੰਨੀ ਜ਼ਿੰਦਗੀ ਹੈਗੀ ਆ, ਉਹਨੂੰ ਉਨੀ ਨੂੰ ਰੱਜ ਕੇ ਜੀ ਲਓ।
ਹੂੰ ਔਰ ਖਾਸ ਤੌਰ ਤੇ ਜੇ ਅੱਜ ਵੀ ਅਸੀਂ ਦੇਖੀਏ, ਜਿਹੜੇ ਗੋਰੇ ਲੋਕ ਹੈ ਜਾਂ ਹੋਰ ਕਮਿਊਨਿਟੀਆਂ, ਉਹ ਨਹੀਂ ਇੰਨੀ ਭੱਜ ਦੌੜ ਕਰਦੇ ਆ ਜਿੰਨੇ ਸਾਡੇ ਇੰਡੀਅਨ ਪੰਜਾਬੀਆਂ ਦੇ ਵਿੱਚ ਅਸੀਂ ਭੱਜ ਦੌੜ ਆ।
ਜੀ
ਮੰਨ ਲਓ ਜਦੋਂ ਅਸੀਂ ਆਏ ਆ, ਮੰਨ ਲਓ ਇੱਕ ਘਰ ਵੀ ਹੈ ਕਿਸੇ ਕੋਲ, ਚਾਹੇ ਹੁਣ ਦੋ ਹੋ ਗਏ, ਗਾਂਹ ਤਿੰਨ ਹੋ ਗਏ, ਤੇ ਆਪਣੇ ਆਪ ਨੂੰ ਅਸੀਂ, ਮੈਨੂੰ ਸਮਝ ਨਹੀਂ ਆਉਂਦੀ ਇੰਜੋਏ ਕਦੋਂ ਕਰਨਾ।
ਹੂੰ ਉਹ ਗੱਲ ਉਹ ਹੈਗੀ ਨਾ ਇੱਕ, ਵ- ਤੁਸੀਂ ਵੀ ਕਈ ਵਾਰ ਇਹ ਕਹਾਣੀ ਪੜ੍ਹੀ ਹੋਊਗੀ, ਅੱਜ ਕੱਲ ਸੋਸ਼ਲ ਮੀਡੀਆ ਤੇ ਆਮ ਹੀ ਹੈਗੀ ਆ ਕਿ ਇਨਸਾਨ ਹੀ ਇੱਕ ਇਹੋ ਜਿਹਾ ਹੈਗਾ ਆ ਜਿਹੜਾ ਕਹਿੰਦਾ ਆ ਕਿ ਵੀ ਅੱਛਾ, ਮੈਂ ਇੱਕ ਘਰ ਬਣਾ ਲਿਆ ਜੋ ਕਿ ਮੇਰੇ ਲਈ ਇਨਫ ਆ, ਜ਼ਿਆਦਾ ਤੋਂ ਜ਼ਿਆਦਾ ਮੈਂ ਇੱਕ ਹੋਰ ਬਣਾ ਲਿਆ ਜਿਹੜਾ ਮੈਨੂੰ ਪੈਸਿਵ ਇਨਕਮ ਦੇ ਸਕਦਾ ਆ ਬੁਢਾਪੇ ਦੇ ਲਈ ਜਾਂ ਫਿਊਚਰ ਦੇ ਲਈ।
ਹੂੰ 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 ਹੂੰ
ਫਿਰ ਦੇਖੋ, ਮੇਰਾ ਵੀ ਮਾਈਂਡਸੈਟ ਉੱਥੇ ਹੀ ਆ, ਮੈਂ ਵੀ ਬੁਢਾਪੇ ਬਾਰੇ ਸੋਚ ਲਿਆ ਕਿ ਵੀ ਬੁਢਾਪੇ ਦੇ ਵਿੱਚ ਮੈਨੂੰ ਇਨਕਮ ਆਉਣੀ ਜ਼ਰੂਰੀ ਆ।
ਹੂੰ
ਚਲੋ ਸੋਚਣਾ ਵੀ ਚਾਹੀਦਾ, ਪਰ ਕਿਤੇ ਨਾ ਕਿਤੇ ਅਸੀਂ ਇੰਨਾ ਜ਼ਿਆਦਾ ਬਣਾਉਣ ਦੇ ਵਿੱਚ ਰੁੱਝ ਜਾਂਦੇ ਆ ਕਿ ਸਾਡੀਆਂ ਅਗਲੀਆਂ ਤਿੰਨ ਚਾਰ ਪੀੜ੍ਹੀਆਂ ਨੂੰ ਲੋੜ ਨਹੀਂ ਹੈਗੀ, ਚਾਹੇ ਉਹ ਬੈਠ ਕੇ ਖਾ ਲੈਣ।
ਹੂੰ ਹੂੰ ਹੂੰ
ਅਸੀਂ ਇੰਨਾ ਬਣਾਉਣ ਦੇ ਵਿੱਚ ਰੁਝਾਨ ਸਾਡਾ ਜਿਹੜਾ ਲੱਗਿਆ ਹੋਇਆ।
ਹੂੰ
ਤੇ ਕਹਾਣੀ ਦੀ ਜਿਹੜੀ ਦੀ ਮੈਂ ਗੱਲ ਕੀਤੀ, ਕਹਿੰਦੇ ਪੰਛੀ ਦੇਖੋ, ਉਹਨੂੰ ਵੀ ਰੱਬ ਨੇ ਦਾਣੇ ਦਿੱਤੇ ਆ ਖਾਣ ਨੂੰ, ਤੇ ਪਰ ਉਹ ਸੋਚਦਾ ਨਹੀਂ।
ਹੂੰ ਆਹ ਹੂੰ ਹੂੰ
ਉਹ ਆਪਣੇ ਬੱਚੇ ਲਈ ਉਹ ਕਹਿੰਦਾ ਕਿ ਵੀ ਮੈਂ ਇੱਕ ਆਲਣਾ ਬਣਾਇਆ ਆ, ਹੁਣ ਮੇਰੇ ਬੱਚੇ ਵੱਡੇ ਹੋ ਰਹੇ, ਮੈਂ ਇਹਦਾ ਵੀ ਆਲਣਾ ਬਣਾ ਦੇਵਾਂ, ਔਖਾ ਹੋ ਕੇ ਤੀਲੇ ਇਕੱਠੇ ਕਰਕੇ ਲਿਆਵਾਂ, ਮੈਂ ਆਪਣੇ ਬੱਚੇ ਦਾ ਆਲਣਾ ਬਣਾਵਾਂ।
ਹੂੰ ਹੂੰ
ਨਹੀਂ, ਉਹ ਆਪਣੇ ਬੱਚੇ ਨੂੰ ਉੜਨਾ ਸਿਖਾਉਂਦਾ, ਹਨਾ, ਉੜਨਾ ਸਿਖਾਉਂਦਾ ਵੀ ਹੁਣ ਤੈਨੂੰ ਉੜਨਾ ਆ ਗਿਆ, ਜਾ ਜਾ ਕੇ ਆਪਣਾ ਚੋਗਾ ਇਕੱਠਾ ਕਰ, ਆਪਣਾ ਆਲਣਾ ਬਣਾ, ਹਨਾ, ਤੇ ਆਪਣੀ ਫੈਮਿਲੀ ਬਣਾ।
ਹੂੰ ਆਹ ਮਿਹਨਤ ਕਰਨੀ। ਹੂੰ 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 ਸਹੀ ਗੱਲ, ਸਹੀ ਗੱਲ। ਹੂੰ
ਤੇ ਇੱਕ ਉਹ ਉਹ ਵੀ ਹੈਗਾ, ਉਹਨੇ ਰੱਬ ਤੇ ਛੱਡਿਆ ਹੋਇਆ, ਉਹਨੂੰ ਬੱਚਿਆਂ ਦੀ ਦੇਖੋ ਫਿਕਰ ਕੋਈ ਨਹੀਂ ਆ, ਉਹਨੂੰ ਇੱਥੇ ਤੱਕ ਫਿਕਰ ਆ ਵੀ ਇਹਨੂੰ ਉੜਨਾ ਆ ਜਾਏ, ਹਨਾ।
ਹੂੰ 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 ਹੂੰ
ਸੋ ਹੁਣ ਇਹ ਇਹ ਜਿਹੜੀਆਂ ਚੀਜ਼ਾਂ ਇਹ ਇਨਸਾਨ ਨੂੰ ਹੀ ਰੱਬ ਨੇ ਦੇ ਦਿੱਤੀਆਂ ਵੀ ਤੂੰ ਪਰੇਸ਼ਾਨ ਹੀ ਰਹਿਣਾ ਸਾਰੀ ਉਮਰ, ਵੀ ਗਾਂਹ ਤੋਂ ਗਾਂਹ ਕਦੀ ਵੀ ਜਿਹੜਾ ਆ ਅਸੀਂ ਫ੍ਰੀ ਮਾਈਂਡ ਨਹੀਂ।
ਹੂੰ
ਅਸੀਂ ਕਹਿੰਦੇ ਅੱਛਾ ਇੱਕ ਘਰ ਫ੍ਰੀ ਹੋ ਜਾਵੇ, ਫਿਰ ਅਸੀਂ ਜਿਹੜਾ ਫ੍ਰੀ ਮਾਈਂਡ ਹੋ ਜੂਗੇ।
ਹੂੰ ਔਰ ਪਰ ਕਿਤੇ ਨਾ ਕਿਤੇ ਮੈਂ ਕਹਾਂਗਾ ਜਿਹੜੇ ਸਾਡੇ ਦਰਸ਼ਕ ਆ, ਜਿੰਨੇ ਵੀ ਪ੍ਰੋਗਰਾਮ ਦੇਖਦੇ ਜਾਂ ਬਾਅਦ ਦੇ ਵਿੱਚ ਦੇਖਣਗੇ ਜਦੋਂ ਵੀ ਸਮਾਂ ਲੱਗਾ, ਕਿਉਂਕਿ YouTube ਤੇ ਵੀ ਪੈ ਜਾਣਾ ਪ੍ਰੋਗਰਾਮ, Facebook ਤੇ ਪੈ ਜਾਣਾ, ਖਾਸ ਤੌਰ ਤੇ ਟੀਵੀ ਤੇ ਵੀ ਚੱਲਣਾ।
ਜੀ, ਜੀ, ਟੀਵੀ ਤੇ ਵੀ ਦੇਖਣਗੇ।
ਲਖਵੀਰ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਮੰਨ ਲਓ ਅਸੀਂ ਆਪ ਨਿਆਣਿਆਂ ਨੂੰ ਕਹਿੰਦੇ ਆ ਵੀ ਤੁਹਾਡੇ ਵਾਸਤੇ ਅਸੀਂ ਦੋ ਪ੍ਰਾਪਰਟੀਆਂ ਆਹ ਦੇਤੀਆਂ, ਤੁਹਾਡੀਆਂ ਆ ਸਾਡੇ ਤੋਂ ਬਾਅਦ ਚ, ਨਿਆਣੇ ਕਿੰਨਾ ਕੁ ਐਪਰੀਸ਼ੀਏਟ ਕਰਦੇ ਉਹਨਾਂ ਨੂੰ?
ਜੀ, ਹੂੰ ਜੀ, ਹੂੰ ਹੂੰ
ਉਹ ਉਹ ਕਹਿੰਦੇ ਉਹ ਨਿਆਣਿਆਂ ਨੂੰ ਹੈਗੀ ਕੇਅਰ?
ਹੂੰ ਨਹੀਂ, ਬਿਲਕੁਲ ਵੀ ਨਹੀਂ, ਬਹੁਤ ਘੱਟ, ਬਹੁਤ ਘੱਟ।
ਬਹੁਤ ਘੱਟ ਹੋਊਗੀ। ਤੇ ਜੇ ਸਾਨੂੰ ਸਾਡੇ ਪੇਰੈਂਟਸ ਨੇ ਕੁਝ ਵੀ ਮੰਨ ਲਓ ਕੀਤਾ ਜਾਂ ਕਰ ਰਿਹਾ, ਅਸੀਂ ਕਿੰਨਾ ਵਾਰ-ਵਾਰ ਐਪਰੀਸ਼ੀਏਟ ਕਰਦੇ ਹਾਂ ਵੀ ਬਜ਼ੁਰਗਾਂ ਦੀ ਬਦੌਲਤ ਇਦਾਂ, ਹਨਾ।
ਹੂੰ ਹੂੰ ਬਿਲਕੁਲ ਸਹੀ ਗੱਲ ਆ। ਅ, ਜਿਹੜਾ ਆਪਾਂ ਅਪਰੀਸ਼ੀਏਟ ਕਰਦੇ ਆ, ਬੱਚੇ ਵੀ ਮੈਨੂੰ ਲੱਗਦਾ ਸ਼ਾਇਦ ਅੰਦਰੋਂ ਅਪਰੀਸ਼ੀਏਟ ਕਰਦੇ ਹੋਣ, ਪਰ ਮੂੰਹ ਤੋਂ ਬੋਲ ਕੇ ਕੋਈ ਰਾਜੀ ਨਹੀਂ ਆ।
ਜੀ, ਦਿਖਾਵਾ ਨਹੀਂ ਕਰਦੇ, ਦਿਖਾਵਾ ਨਹੀਂ ਕਰਨਾ ਆਉਂਦਾ ਉਹਨਾਂ ਨੂੰ।
ਹਾਂਜੀ, ਬੋਲ ਕੇ ਆਪਾਂ ਅੱਛਾ ਕਹਿ ਦਿੰਦੇ ਕਿ ਦਿਖਾਵਾ ਕਰਨਾ ਨਹੀਂ ਚਾਹੀਦਾ, ਪਰ ਕੋਈ ਚੀਜ਼ਾਂ ਦੇ ਵਿੱਚ ਜ਼ਰੂਰੀ ਆ।
ਹੂੰ ਜ਼ਰੂਰੀ ਹੈ।
ਜੇ ਅਸੀਂ ਇਹ ਇਹਨਾਂ ਚੀਜ਼ਾਂ ਤੇ ਆਵਾਂਗੇ, ਫਿਰ ਤਾਂ ਅਸੀਂ ਕਵਾਂਗੇ ਕਿਸੇ ਵੀ ਦਿਨ ਤੇ ਦਿਖਾਵਾ ਕਰਨ ਦੀ ਲੋੜ ਨਹੀਂ, ਫਿਰ ਤਾਂ ਮਦਰ ਫਾਦਰਸ ਡੇ ਮਨਾਉਣਾ ਨਹੀਂ ਆ, ਫਿਰ ਵੈਲੈਂਟਾਈਨ ਡੇ, ਫਿਰ ਤਾਂ ਬਰਥਡੇ ਮਨਾਉਣ ਦੇ ਵਿੱਚ ਵੀ ਲੋੜ ਨਹੀਂ ਆ।
ਹੂੰ ਹੂੰ
ਨਹੀਂ, ਮੈਨੂੰ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਥੋੜ੍ਹਾ ਬਹੁਤ ਇਹ ਚੀਜ਼ਾਂ ਦੀ ਲੋੜ ਹੈਗੀ ਆ। ਤੇ ਬਾਕੀ ਰਹੀ ਗੱਲ ਇਹ ਇਹ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਮੈਂ ਜਦੋਂ ਘਰ ਦੇ ਵਿੱਚ ਵੀ ਬੈਠੀ ਗੱਲ ਕਰਦੀ ਹੁੰਦੀ ਆ ਤੇ ਮੈਨੂੰ ਜੇ ਕੋਈ ਗੱਲ ਇਹੀ ਕਵੇ ਜੇ ਜੋ ਕਿ ਅੱਜ ਆਪਣੀ ਚੱਲ ਰਹੀ ਆ ਕਿ ਅਸੀਂ ਬਹੁਤ ਜ਼ਿਆਦਾ ਬਣਾਉਣ ਦੇ ਵਿੱਚ ਵਿਸ਼ਵਾਸ ਕਰਦੇ ਹਾਂ ਕਿ ਅੱਗੇ ਤੋਂ ਅੱਗੇ ਹੋਰ ਪ੍ਰੋਪਰਟੀਜ਼ ਬਣਾਈਏ, ਹੋਰ ਬਿਜ਼ਨਸ ਵਧਾਈਏ।
ਹੂੰ ਹੂੰ
ਆਪਣਾ ਆਪਣੀ ਖਿਆਲ ਹੁੰਦੇ ਨੇ। ਮੇਰਾ ਖਿਆਲ ਹਮੇਸ਼ਾ ਹੈਗਾ ਆ ਕਿ ਹਾਂ, ਜਿੰਨੀ ਦੇਰ ਇਨਸਾਨ ਦੀ ਲਾਈਫ, ਜਿੰਨੀ ਦੇਰ ਆਪਣੀ ਬਾਡੀ, ਆਪਣਾ ਸਰੀਰ ਇਹ ਚੱਲਦਾ ਆ, ਦਿਮਾਗ ਚੱਲਦਾ ਆ, ਇਹਨੂੰ ਵਰਤ ਲੈਣਾ ਚਾਹੀਦਾ, ਬਣਾਉਣਾ ਚਾਹੀਦਾ।
ਹੂੰ ਜੀ,
ਪਰ ਉਹਦੇ ਨਾਲ ਨਾਲ ਹੀ ਆਪਾਂ ਆਪਣੀ ਲਾਈਫ ਚੱਲਦੇ ਚੱਲਦੇ ਇੰਜੋਏ ਕਿਵੇਂ ਕਰ ਸਕਦੇ ਹਾਂ।
ਹੂੰ
ਆਪਾਂ ਮੋਸਟਲੀ ਆਪਣੇ ਲੋਕਾਂ ਦੇ ਵਿੱਚ ਇਹ ਗੱਲ ਕਰਦੇ ਹਾਂ ਕਿ ਅੱਛਾ ਕੋਈ ਗੱਲ ਨਹੀਂ, ਹੋਰ ਦਸ ਸਾਲ ਰਹਿ ਗਏ, ਪੰਦਰਾਂ ਸਾਲ ਰਹਿ ਗਏ, ਰਿਟਾਇਰ ਹੋ ਗਏ, ਫਿਰ ਤਾਂ ਮੈਂ ਇੰਡੀਆ ਹੀ ਰਹਿਣਾ ਜਾ ਕੇ।
ਹੂੰ
ਕੀ ਸਾਨੂੰ ਪਤਾ ਕਿ ਅਸੀਂ ਦਸ ਸਾਲ ਤਾਈਂ ਜਿੰਦੇ ਹੈਗੇ ਆ ਜਾਂ ਨਹੀਂ?
ਘੜੀ ਦਾ ਨਹੀਂ ਪਤਾ ਲਖਵੀਰ।
ਜਾਂ ਚਲੋ ਜਿਉਂਦੇ ਤਾਂ ਇੱਕ ਪਾਸੇ ਆ, ਸਾਡੀ ਬਾਡੀ ਕੰਮ ਕਰਦੀ ਹੋਊਗੀ ਜਾਂ ਨਹੀਂ ਹੋਊਗੀ, ਕਿ ਅਸੀਂ ਉੱਥੇ ਆਪਣੀ ਪੇ ਕਹਿੰਦੇ ਹੁੰਦੇ ਆ, ਆਪਣੀ ਬਾਡੀ ਦੇ ਵਿੱਚ ਪੇਨ ਜਿਹੜੀ ਆ ਉਹ ਲੈ ਕੇ ਆਪਾਂ ਇੰਡੀਆ 'ਚ ਰਹਿ ਸਕੂਗੇ ਜਾਂ ਨਹੀਂ ਸਕੂਗੇ।
ਹੂੰ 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 ਹੂੰ
ਸੋ ਜਿਹੜਾ ਸਮਾਂ ਹੈਗਾ ਉਹਨੂੰ ਵਾਈਜ਼ਲੀ ਕਿਵੇਂ ਯੂਜ਼ ਕੀਤਾ ਜਾ ਸਕਦਾ। ਹੁਣ ਕੋਈ ਕਹੂਗਾ ਅੱਛਾ ਵਕੇਸ਼ਨ ਜਾਣ ਲਈ ਵੀ ਪੈਸੇ ਚਾਹੀਦੇ ਆ, ਡੈਫੀਨੇਟਲੀ ਚਾਹੀਦੇ ਆ, ਪਰ ਕੀ ਜਦੋਂ ਅਸੀਂ ਘਰ ਦੇ ਵਿੱਚ ਸ਼ਾਮ ਨੂੰ ਆਉਂਦੇ ਆ, ਕੀ ਅਸੀਂ ਉਸ ਸਮੇਂ ਨੂੰ ਇੰਜੋਏ ਨਹੀਂ ਕਰ ਸਕਦੇ?
ਹੂੰ ਹੂੰ ਹੂੰ
ਚਾਹੇ ਸਾਡੇ ਕੋਲ ਇੱਕ ਜਾਂ ਦੋ ਘੰਟੇ ਹੋਣ, ਅਸੀਂ ਉਸ ਨੂੰ ਵੀ।
ਹੂੰ ਹੂੰ
ਬਾਕੀ ਗੱਲ ਆਪਾਂ ਘਰਾਂ ਨੂੰ ਲੈ ਕੇ ਡੈਕੋਰੇਸ਼ਨ ਦੀ ਗੱਲ ਕਰੀਏ, ਇੱਕ ਘਰ ਦੇ ਵਿੱਚ ਸੋਬਰ ਨੋਰਮਲ ਸਮਾਨ ਰੱਖਿਆ ਹੋਇਆ ਆ, ਸਿੰਪਲ ਜਿਹਾ, ਕੋਈ ਕੰਧਾਂ ਤੇ ਕੋਈ ਆਪਾਂ ਕੋਈ ਸਜਾਵਟ ਨਹੀਂ ਕੀਤੀ, ਜਾਂ ਮਤਲਬ ਕੀ ਸਾਨੂੰ ਉਸ ਘਰ ਦੇ ਵਿੱਚ ਆ ਕੇ ਥੋੜ੍ਹਾ ਬਹੁਤ ਉਹਨਾਂ ਚੀਜ਼ਾਂ ਨੂੰ ਦੇਖ ਕੇ ਸਕੂਨ ਮਿਲੂਗਾ?
ਹੂੰ ਹੂੰ ਕੁਛ ਨਹੀਂ ਗਾ ਜੀ,
ਨਹੀਂ, ਸਾਨੂੰ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਹੋਊਗਾ ਵੀ ਹਾਂ, ਜਾਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਸਜਾਵਟ ਹੋਈ ਉਹ ਤਾਂ ਉਹਨੂੰ ਦੇਖ ਕੇ ਅਸੀਂ ਕਹਿੰਦੇ ਵਾਹ ਕਿੰਨਾ ਸੋਹਣਾ ਸਜਾਇਆ ਹੋਇਆ।
ਨਹੀਂ। ਔਰ ਕਈ ਵਾਰੀ ਸਮਰ ਦੇ ਵਿੱਚ, ਚਾਹੇ ਵਿੰਟਰ ਦੀ ਆਪਾਂ ਗੱਲ ਕਰ ਲਈਏ, ਸਮਰ ਦੇ ਵਿੱਚ ਗੋਰੇ ਲੋਕ, ਆਪਣੇ ਇੰਡੀਅਨ ਵੀ ਵੈਸੇ ਕਰਦੇ, ਘੱਟ ਆ ਜਿਹੜੇ ਨਾ ਕਰਦੇ ਹੋਣਗੇ, ਪਲਾਂਟ ਵਗੈਰਾ ਬਾਹਰ ਬੂਟੇ ਲਾਉਂਦੇ ਕਿਆਰੀਆਂ 'ਚ ਜਾਂ ਗਮਲਿਆਂ 'ਚ ਲਾ ਲਓ।
ਹੂੰ। ਹਾਂਜੀ। ਹੂੰ। ਅੱਛਾ ਹੋਰ ਦੱਸਾਂ ਮੈਂ ਹੁਣ ਇੱਥੇ ਥੋੜ੍ਹੀ ਜਿਹੀ ਫਨੀ ਗੱਲ ਹੋ ਜਾਣੀ ਆ।
ਹਾਂਜੀ, ਹਾਂ, ਓਕੇ।
ਆਪਣੇ ਜਿਹੜੇ ਬੂਟੇ ਆ ਮੋਹਰੇ ਲਾਉਂਦੇ ਆ, ਗੋਰੇ ਪਿੱਛੇ ਲਾਉਂਦੇ ਬੈਕਯਾਰਡ 'ਚ।
ਹੂੰ ਹਾਂ, ਇਹਦਾ ਰੀਜ਼ਨ ਕੀ ਹੋ ਸਕਦਾ?
ਇਹਦਾ ਰੀਜ਼ਨ ਇਹ ਹੈਗਾ ਕਿ ਗੋਰੇ ਪਿੱਛੇ ਬੈਕਯਾਰਡ 'ਚ ਬਹਿੰਦੇ ਆ, ਬਹਿੰਦੇ ਆਪ ਲੋ ਆਪਣੇ ਲੋਕ ਵੀ ਹੈਗੇ ਆ, ਆਪਣੇ ਲੋਕ ਵੀ ਬਾਰਬੀਕਿਊਜ਼ ਕਰਦੇ ਆ, ਬਹਿੰਦੇ ਆ ਫੈਮਿਲੀਜ਼ ਦੇ ਵਿੱਚ, ਚਾਹੇ ਉਹ ਹਫ਼ਤੇ 'ਚ ਇੱਕ ਦਿਨ ਜਾਂ ਦੋ ਦਿਨ ਹੀ ਬੈਠਣ, ਬੈਠਦੇ ਨੇ, ਪਰ ਉਹਨਾਂ ਨੇ ਫੁੱਲ ਮੂਹਰੇ ਲਾਏ ਹੋਏ ਆ।
ਬਹਿ ਕੇ ਇੰਜੋਏ ਕਰ। ਹੂੰ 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 ਹਾਂ।
ਤੇ ਗੱਲ ਉੱਥੇ ਹੀ ਆ ਗਈ ਨਾ, ਸਾਨੂੰ ਦਿਖਾਵਾ ਮਰ ਜਾਂਦਾ, ਅਸੀਂ ਦੂਸਰੇ ਨੂੰ ਦਿਖਾਉਣਾ।
ਔਰ ਕਈ ਵਾਰੀ ਇੱਥੇ ਨਾ ਸਟੂਡੀਓ ਵੀ ਕਈ ਸੱਜਣ ਮਿੱਤਰ ਵਿਜ਼ਿਟ ਕਰਨ ਆਉਣਗੇ ਜਾਂ ਇੰਡੀਆ ਦੇ ਵਿੱਚ ਕਈ ਵਾਰੀ ਆਪਾਂ ਲਾਈਵ ਹੋ ਕੇ ਮੈਂ ਵੀਡੀਓ ਆਪਣਾ ਆਫਿਸ ਦਿਖਾਉਣਾ ਹੁੰਨਾ, ਉਹ ਕਹਿਣਗੇ ਤੁਹਾਡੇ ਬੜੇ ਪਲਾਂਟ ਰੱਖੇ ਆ ਜਿਹੜੇ ਬੂਟੇ ਆ।
ਹੂੰ। ਹੂੰ। ਹਾਂਜੀ।
ਮੈਂ ਕਹਿੰਦਾ ਮੈਨੂੰ ਗ੍ਰੀਨਰੀ ਦਾ ਔਰ ਰਿਐਲਿਟੀ ਦਾ ਮੈਨੂੰ ਸ਼ੌਂਕ ਆ।
ਹੂੰ।
ਮੈਂ ਜਿਹੜੇ ਆਰਟੀਫੀਸ਼ੀਅਲ ਆ, ਉਹ ਲੋਕੀ ਹੋਣ ਚਾਹੇ ਬੂਟੇ ਹੋਣ, ਮੈਂ ਉਹ ਪਸੰਦ ਨਹੀਂ ਕਰਦਾ। ਮੈਂ ਰੀਅਲ ਕਰਦਾ, ਰੀਅਲ ਫਿਰ ਦੇਖਣਾ, ਕਦੀ ਕਦੀ ਪਾਣੀ ਪਾਉਣਾ ਨਾ, ਉਹ ਵੀ ਇੰਜੋਇਮੈਂਟ ਹੀ ਆ।
ਹਾਂ, ਹਾਂਜੀ। ਇਹ ਵੀ ਇੰਜੋਇਮੈਂਟ ਆ। ਦੇਖੋ, ਆਪਣੇ ਆਪਣੇ ਸ਼ੌਂਕ ਨੇ। ਤੁਹਾਨੂੰ ਰੀਅਲ ਫਲਾਵਰਸ ਦਾ ਸ਼ੌਂਕ ਆ, ਮੈਨੂੰ ਦੇਖਣ ਦਾ ਸ਼ੌਂਕ ਆ, ਪਰ ਮੈਂ ਟੇਕ ਕੇਅਰ ਨਹੀਂ ਕਰ ਸਕਦੀ ਹੈਗੀ।
ਹੂੰ ਹੂੰ
ਇਹ ਦੇਖੋ, ਇਹ ਵੀ ਐਡਮਿਟ ਕਰਨਾ ਚਾਹੀਦਾ, ਜਿਹੜੀ ਚੀਜ਼ ਤੁਸੀਂ ਨਹੀਂ ਕਰ ਸਕਦੇ ਉਹ ਨਹੀਂ ਕਰ ਸਕਦੇ ਹੈਗੇ।
ਹੂੰ ਹੂੰ
ਅੱਛਾ, ਮੈਂ ਆਰਟੀਫਿਸ਼ੀਅਲ ਫਲਾਵਰ ਲਿਆ ਕੇ ਰੱਖ ਦਿੰਦੀ, ਹੁਣ ਇਹਦਾ ਇਹ ਮਤਲਬ ਨਹੀਂ ਆਰਟੀਫਿਸ਼ੀਅਲ ਲੋਕ ਬਿਲਕੁਲ ਨਹੀਂ ਪਸੰਦ ਹੈਗੇ।
ਹੂੰ।
ਐਂਡ ਉਹ ਆਪਾਂ ਜੱਜਮੈਂਟ ਕਰ ਹੀ ਲੈਂਦੇ ਆ, ਪਤਾ ਲੱਗ ਜਾਂਦਾ ਕਿ ਜੇ- ਜਦੋਂ ਇਨਸਾਨ ਜਿਹੜਾ ਆ ਉਹ ਆ।
ਹੂੰ
ਹਾਂ, ਜਿਹੜੀ ਚੀਜ਼ ਤੁਹਾਨੂੰ ਖੁਸ਼ੀ ਦਿੰਦੀ ਆ ਉਹ ਜ਼ਰੂਰ ਕਰਨੀ ਚਾਹੀਦੀ ਆ।
ਹੂੰ।
ਬਾਕੀ ਬੈਕ ਟੂ ਜੇ ਆਪਾਂ ਘਰਾਂ ਤੇ ਆਉਂਦੇ ਆ ਤੇ ਆਪਣੇ ਘਰ ਦੇ ਵਿੱਚ ਉਹ ਚੀਜ਼ ਕਰਨੀ ਚਾਹੀਦੀ ਜਿਹੜੀ ਚੀਜ਼ ਤੁਹਾਨੂੰ ਖੁਸ਼ੀ ਦਿੰਦੀ ਆ।
ਹੂੰ ਹੂੰ
ਜੇ ਤੁਸੀਂ ਆਪਣੇ ਆਪ ਨੂੰ, ਪਹਿਲੀ ਗੱਲ ਤਾਂ ਆਪਣੇ ਆਪ ਨੂੰ ਪਿਓਰ ਰੱਖਣਾ ਬੜਾ ਜ਼ਰੂਰੀ ਆ।
ਹੂੰ
ਬਾਕੀ ਥੋੜਾ ਜਿਹਾ ਸਮਾਂ ਆਪਣੇ ਆਲੇ ਦੁਆਲੇ ਜਿਹੜਾ ਘਰ ਹੈਗਾ ਆ ਉਸ ਤੇ ਲਗਾ ਦੇਣਾ। ਅਹ ਜਿਹੜਾ ਫਰਨੀਚਰ ਤੇ ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਆਪਾਂ ਤਾਂਵੜੇ ਨਾ ਚੜਾਈਏ, ਹਜੇ ਤੱਕ ਵੀ ਕਈ ਵਾਰ ਚੜਾ ਲਏ ਜਾਂਦੇ ਆ, ਪਰ ਜਿਹੜੇ ਆ ਉਹ ਨਾ ਚੜਾਈਏ, ਉਸ ਚੀਜ਼ ਨੂੰ ਇੰਜੋਏ ਕਰੀਏ, ਹਨਾ?
ਆ ਹੂੰ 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 ਹੂੰ
ਇੰਡੀਆ ਦੇ ਵਿੱਚ ਵੀ ਦੇਖ ਲਓ, ਇੰਨੀ ਡਸਟ ਉੱਥੇ ਹੁੰਦੀ ਆ, ਡਸਟ ਇੱਥੇ ਵੀ ਹੈਗੀ ਆ, ਪਰ ਉੱਥੇ ਵੱਧ ਹੁੰਦੀ ਆ, ਮਿੱਟੀ ਹੁੰਦੀ ਆ।
ਹੂੰ ਆ ਹੂੰ।
ਫੇਰ ਵੀ ਜਿਹੜੇ ਸੋਫਿਆਂ ਦੇ ਉੱਪਰ ਪਲਾਸਟਿਕ ਨਹੀਂ ਚੜਾਇਆ ਜਾਂਦਾ, ਬੜੇ ਵਧੀਆ ਜੇ ਕਟਵਰਗ ਜੇ ਵਾਲੇ ਜਿਹੜੇ ਆ ਉਹ ਪੀਸਸ ਰੱਖੇ ਜਾਂਦੇ, ਉਹ ਟੌਰ ਲਈ ਰੱਖੇ ਜਾਂਦੇ, ਉਹ ਢੱਕਣ ਲਈ ਨਹੀਂ ਮੈਨੂੰ ਲੱਗਦਾ ਰੱਖੇ ਜਾਂਦੇ, ਹਨਾ?
ਹੂੰ ਹਾਂ, ਪੀਸਿਸ। ਹੂੰ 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 ਹੂੰ
ਸੋ ਥੋੜਾ ਜਿਹਾ ਘਰਾਂ ਦੇ ਉੱਪਰ ਜਿਹੜਾ ਵਰਕ ਕਰਨਾ ਚਾਹੀਦਾ।
ਹੂੰ।
ਇੱਕ ਹੋਰ ਚੀਜ਼ ਹੁੰਦੀ ਆ ਕਿ ਜਦੋਂ ਅਸੀਂ ਦੇਖੋ ਜਿਹੜਾ ਸਾਰੀ ਉਮਰ, ਜਿਵੇਂ ਤੁਸੀਂ ਕਿਹਾ ਸੀਗਾ ਵੀ ਇੱਕ ਘਰ ਬਣਾਉਣ ਦੇ ਵਿੱਚ ਕੱਢ ਦਿੰਦੇ ਆ, ਉਹ ਜਿਹੜਾ ਘਰ ਹੈਗਾ ਨਾ, ਉਹਨੂੰ ਅਸੀਂ ਜੇ ਵੇਚਣਾ ਹੋਵੇ ਫਿਰ ਅਸੀਂ ਉਹ 'ਤੇ ਪੇਂਟ ਵੀ ਕਰਾਉਂਦੇ ਆ, ਹਨਾ?
ਹੂੰ। ਹੂੰ। ਹੂੰ ਹੂੰ ਕਿਸੇ ਨਾ ਕਿਸੇ ਟੀਮ ਨੂੰ ਹਾਇਰ ਕਰਦੇ ਆ ਘਰ ਨੂੰ, ਹਨਾ?
ਤੇ ਉਹਨੂੰ ਅਸੀਂ ਦੁਬਾਰਾ ਪੇਂਟ ਕਰਾਉਂਗੇ, ਟੀਮ ਨੂੰ ਹਾਇਰ ਕਰਦੇ, ਪੇਂਟ ਕਰਵਾਉਂਦੇ ਆ।
ਹੂੰ
ਫਿਰ ਅਸੀਂ ਉਹਦੇ ਵਿੱਚ ਅਸੀਂ ਕਹਿੰਦੇ ਆ ਕਿ ਫਰਨੀਚਰ, ਪਹਿਲਾਂ ਹੁੰਦਾ ਸੀ ਕਿ ਆਪ ਨਵੀਆਂ ਚੀਜ਼ਾਂ ਫਰਨੀਚਰ ਲਿਆ ਕੇ ਰੱਖ ਲੈਣਾ, ਤੇ ਪਰ ਅੱਜ ਕੱਲ ਤਾਂ ਸਟੇਜਿੰਗ ਦਾ ਟ੍ਰੈਂਡ ਹੈ।
ਹੂੰ ਹਾਂ ਮੈਨੂੰ ਸ਼ਬਦ ਨਹੀਂ ਆਰਡਰ ਆਏ ਸੀਗੇ, ਮੈਂ ਕਹਿਣਾ ਆਹ ਹੀ ਚਾਹੁੰਦਾ ਸੀ, ਸਟੇਜਿੰਗ।
ਸਟੇਜਿੰਗ ਤੋਂ ਬਿਨਾਂ ਘਰ ਸਿਰ ਤੇ ਨਹੀਂ ਲਗਾਉਂਦੇ ਹੈਗੇ, ਹਨਾ? ਹਾਂਜੀ।
ਅੱਛਾ।
ਸੋ ਸਟੇਜਿੰਗ ਜਦੋਂ ਆਪਾਂ ਦੇਖੋ ਕਰਵਾਉਂਦੇ ਆ, ਆਪਾਂ ਕਿੰਨੇ ਪੈਸੇ ਖਰਚਦੇ ਆ ਸਟੇਜਿੰਗ ਦੇ ਉੱਪਰ।
ਹੂੰ ਆਈ ਨੋ। ਹੂੰ
ਉਹ ਸਟੇਜਿੰਗ ਕਰਵਾਈ ਤੇ ਪਰ ਆਪਾਂ ਜਦੋਂ ਰਹਿਣਾ ਹੁੰਦਾ ਆ ਤੇ ਉਦੋਂ ਆਪਾਂ ਕੋਈ ਸਟੇਜਿੰਗ ਨਹੀਂ ਕਰਾਉਂਦੇ ਹੈਗੇ।
ਸਹੀ ਗੱਲ ਆ, ਉਦੋਂ ਨਹੀਂ।
ਉਦੋਂ ਆਪਾਂ ਕੋਈ ਚੀਜ਼ ਨਹੀਂ ਕਰਦੇ, ਉਦੋਂ ਆਪਾਂ ਆਪ ਜਿਹੜਾ ਬਾਹਰੋਂ ਸਮਾਨ ਲਿਆ ਲਿਆ ਕੇ ਭਰ ਦਿੰਨੇ ਚੰਗੀ ਤਰ੍ਹਾਂ ਘਰ ਦੇ ਵਿੱਚ, ਕਿ ਉਦੋਂ ਸਾਨੂੰ ਇਹ ਖਿਆਲ ਨਹੀਂ ਰਹਿੰਦਾ ਕਿ ਓਵਰ ਜਿਹੜਾ ਐਕਸਟਰਾ ਸਮਾਨ ਵੀ ਰੱਖਿਆ ਉਹ ਵੀ ਘਰ ਦੇ ਵਿੱਚ ਵਧੀਆ ਨਹੀਂ ਲੱਗਦਾ ਜਾਂ ਕਿਸੇ ਵੀ ਜਗ੍ਹਾ ਤੇ, ਹਨਾ, ਵਧੀਆ ਨਹੀਂ ਲੱਗਦਾ ਹੈਗਾ।
ਹੂੰ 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 ਹੂੰ। ਪਰ ਜੇ ਅਸੀਂ ਘਰ ਨੂੰ ਪਹਿਲਾਂ ਹੀ ਡੈਕੋਰੇਟ ਕੀਤਾ ਹੋਵੇ, ਮੰਨ ਲਓ ਅਸੀਂ ਪ੍ਰਾਪਰਟੀ ਵੇਚਦੇ ਹਾਂ, ਜੇ ਸਟੇਜਿੰਗ ਕਰਵਾਈ ਤਾਂ ਉਹ ਵੀ ਉਹਨਾਂ ਨੂੰ ਸਮਾਨ ਲਾਹ ਕੇ ਲੈ ਜਾਣਾ, ਜਦੋਂ ਅਸੀਂ ਆਪਣਾ ਵੀ ਹੋਊਗਾ ਆਪਣਾ ਵੀ ਆਪਾਂ ਲਾਹ ਕੇ ਲੈ ਜਾਣਾ।
ਹੂੰ। ਜੀ। ਹਾਂਜੀ। ਹੂੰ।
ਹੁਣ ਕਈ ਵਾਰੀ ਕਈ ਦੇਖਦੇ ਆ, ਹੁਣ ਰੀਅਲ ਐਸਟੇਟ ਦੇ ਵਿੱਚ ਤੁਸੀਂ ਮੈਨੂੰ ਵੱਧ ਤੁਹਾਡਾ ਐਕਸਪੀਰੀਅੰਸ ਆ, ਕਈ ਵਾਰੀ ਕਈ ਜਿਹੜੇ ਆ ਆਪਣੇ ਵੀ ਆ ਜਾਂ ਹੋਰ ਕਮਿਊਨਿਟੀਆਂ ਵੀ, ਜਦੋਂ ਪ੍ਰਾਪਰਟੀ ਵੇਚਦੇ ਆ ਨਾ, ਤੇ ਉਹ ਵਿੱਚ ਕਹਿ ਦਿੰਦੇ ਵੀ ਆਹ ਜਿਹੜਾ ਫਰਨੀਚਰ ਅਸੀਂ ਲੈ ਕੇ ਨਹੀਂ ਜਾਣਾ, ਇਹ ਅਸੀਂ ਵਿੱਚੇ ਦੇ ਦੇਣਾ ਤੁਹਾਨੂੰ, ਹਨਾ?
ਜੀ। ਜੀ ਹੂੰ ਵਿੱਚੇ ਛੱਡ ਜਾਣਾ। ਹਾਂਜੀ।
ਇਹ ਹੁਣ ਚੱਲ ਪਿਆ, ਇਹ ਵੀ ਟ੍ਰੈਂਡ ਚੱਲ ਪਿਆ।
ਇਹ ਇਹ ਵੀ ਟ੍ਰੈਂਡ ਚੱਲ ਪਿਆ, ਪਹਿਲਾਂ ਵੀ ਸੀਗਾ, ਮੈਨੂੰ ਲੱਗਦਾ ਪਰਸਨ ਟੂ ਪਰਸਨ ਡਿਪੈਂਡ ਹੁੰਦਾ।
ਹੂੰ
ਬਾਕੀ ਹਾਂ, ਜਿੱਦਾਂ ਤੁਸੀਂ ਕਿਹਾ ਕਿ ਰੀਅਲ ਐਸਟੇਟ ਦੇ ਵਿੱਚ ਐਕਸਪੀਰੀਅੰਸ, ਮੈਨੂੰ ਜਦੋਂ ਚਾਰ ਪੰਜ ਸਾਲ ਰੀਅਲ ਐਸਟੇਟ ਦੇ ਵਿੱਚ ਲੰਘ ਗਏ ਸੀਗੇ ਤੇ ਉਦੋਂ ਫਿਰ ਮੈਂ ਘਰ ਮੈਂ ਉਦੋਂ ਹੀ ਇਹ ਚੀਜ਼ ਸੋਚੀ, ਮੈਂ ਕਿਹਾ ਵੀ ਜਦੋਂ ਸੇਲ ਤੇ ਲਗਾਉਣਾ ਤਾਂ ਫਿਰ ਚੱਕ ਕੇ ਆਪਾਂ ਇਹਨੂੰ ਰੈਨੋਵੇਟ ਵੀ ਕਰਨਾ ਆ, ਪੇਂਟ ਵੀ ਕਰਨੇ ਆ।
ਹੂੰ ਹੂੰ ਹੂੰ
ਤਾਂ ਪਹਿਲਾਂ ਮੈਂ, ਮੈਨੂੰ ਲੱਗਦਾ ਕਿਸੇ ਹੋਰ ਨੂੰ ਸਲਾਹ ਦੇਵਾਂ, ਪਹਿਲਾਂ ਮੈਂ ਆਪਣਾ ਘਰ ਰੈਨੋਵੇਟ ਕਰਵਾਇਆ। ਇਹ ਨਹੀਂ ਮੈਂ ਕਵਾਂਗੀ ਆਪ ਕੀਤਾ।
ਓਕੇ। ਹੂੰ
ਦੇਖੋ, ਸਾਰੀਆਂ ਚੀਜ਼ਾਂ ਇੱਕ ਇਨਸਾਨ ਨਹੀਂ ਕਰ ਸਕਦਾ, ਕਿਸੇ ਨਾ ਕਿਸੇ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਹੋਊਗੀ।
ਨਹੀਂ ਕਰ ਸਕਦਾ। ਹੂੰ ਹੂੰ
ਮੇਰੇ 'ਚ ਸ਼ਾਇਦ ਇਹ ਕਮੀ ਹੈਗੀ ਕਿ ਹੋ ਸਕਦਾ ਕਿ ਮੈਂ ਆਪ ਚੀਜ਼ਾਂ ਉਹ ਨਹੀਂ ਕਰ ਸਕਦੀ।
ਹੂੰ
ਸੋ ਮੈਂ ਉਹ ਉਹ ਘਰ ਨੂੰ ਡੈਕੋਰੇਟ ਕਰਵਾਇਆ, ਪੇਂਟ ਕਰਵਾਇਆ, ਰੈਡੀ ਕਰਵਾਇਆ ਤੇ ਮੈਨੂੰ ਅੱਜ ਤੱਕ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਉਸ ਘਰ ਨੂੰ ਉਸੇ ਤਰ੍ਹਾਂ ਉਹਨੂੰ ਇੰਜੋਏ ਕੀਤਾ।
ਹੂੰ ਹੂੰ
ਜਦੋਂ ਵੇਚਣਾ ਸੀ ਤਾਂ ਮੈਨੂੰ ਸਟੇਜਿੰਗ ਵੀ ਕਰਵਾਉਣੀ ਨਹੀਂ ਪਈ, ਕਿਉਂਕਿ ਉਹ ਪਹਿਲੇ ਹੀ ਸਟੇਜਡ ਸੀਗਾ।
ਓਕੇ। ਉਹੀ ਫਿਰ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਨਾ ਵੀ ਜੇ ਘਰ ਨੂੰ ਤੁਸੀਂ ਪ੍ਰੋਪਰ ਡੈਕੋਰੇਟ ਕੀਤਾ, ਇਨਡੋਰ ਦੀ ਗੱਲ ਕਰਾਂ, ਬਾਹਰ ਫਲਾਵਰ ਵਗੈਰਾ ਲਾਏ ਆ, ਤੇ ਤੁਹਾਨੂੰ ਲੋੜ ਹੀ ਨਹੀਂ।
ਹਾਂਜੀ। ਹੂੰ ਜੀ ਜੀ। ਤੇ ਮੈਂ ਹਜੇ ਤੱਕ ਮੇਰੇ ਟੱਚ 'ਚ ਨੇ ਭੈਣ ਜੀ ਹੁਣੀ, ਹੋ ਸਕਦਾ ਮੇਰਾ ਪ੍ਰੋਗਰਾਮ ਵੀ ਇਸ ਵੇਲੇ ਦੇਖਣ, ਤੇ ਉਹ ਉਹ ਹਜੇ ਤੱਕ ਕਹਿੰਦੇ ਹੁੰਦੇ, ਕਹਿੰਦੇ ਜਦੋਂ ਅਸੀਂ ਘਰ ਦੇ ਬਾਹਰ ਹੀ ਆਏ ਸੀਗੇ, ਜਿਵੇਂ ਤੁਸੀਂ ਘਰ ਦੇ ਬਾਹਰ ਕਿਹਾ, ਤੇ ਮੈਂ ਇਸ ਚੀਜ਼ ਨੂੰ ਵੀ ਐਡਮਿਟ ਕਰਦੀ ਕਿ ਮੈਂ ਵੀ ਫੁੱਲ ਜਿਹੜੇ ਘਰ ਦੇ ਬਾਹਰ ਹੀ ਲਾਏ ਹੁੰਦੇ ਸੀਗੇ, ਬਾਹਰਲੀ ਸਾਈਡ ਤੇ, ਬੜਾ ਸ਼ੌਂਕ ਹੁੰਦਾ ਸੀਗਾ।
ਹੂੰ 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 ਹੂੰ
ਤੇ ਉਹ ਕਹਿੰਦੇ ਕਿ ਜਦੋਂ ਡਰਾਈਵੇ 'ਚ ਆਏ ਤਾਂ ਸਾਡਾ ਥੋੜਾ ਜਿਹਾ ਮਨ ਬਣ ਗਿਆ, ਤੇ ਜਿੱਦਾਂ ਹੀ ਅਸੀਂ ਘਰ ਦੇ ਅੰਦਰ ਐਂਟਰ ਹੋਏ, ਕਹਿੰਦੇ ਅਜੇ ਸਟਾਰਟਿੰਗ ਦੇ ਵਿੱਚ ਹੀ ਐਂਟਰ ਹੁੰਦੇ ਸਾਰ ਹੀ ਸੀ ਕਿਹਾ ਵੀ ਡਨ ਆ, ਡਨ ਡੀਲ ਆ, ਕਿਉਂਕਿ ਤੁਸੀਂ ਦੇਖ ਲੈਂਦੇ ਆ ਚੀਜ਼ ਨੂੰ।
ਹੂੰ ਹੂੰ ਹੂੰ
ਐਂਡ ਮੈਂ ਇਹ ਕਵਾਂਗੀ ਕਿ ਹਾਂ, ਮੈਨੂੰ ਸਟੇਜਿੰਗ ਕਰਵਾਉਣ ਦੀ ਲੋੜ ਨਹੀਂ ਪਈ ਸੀ। ਸੋ ਅਸੀਂ ਮੈਂ ਹੁਣ ਵੀ ਰੈਕਮੈਂਡ ਬਹੁਤ ਲੋਕਾਂ ਨੂੰ ਕਰਦੀ ਹੁੰਦੀ ਆ ਜਿਹੜੇ ਮੇਰੇ ਆਲੇ ਦੁਆਲੇ ਹੁੰਦੇ ਆ ਕਿ ਤੁਸੀਂ ਜਦੋਂ ਰਹਿੰਦੇ ਆ ਨਾ, ਉਦੋਂ ਹੀ ਘਰ ਨੂੰ ਸਜਾਓ।
ਹੂੰ ਆਹ
ਤੁਸੀਂ ਕਿਚਨ ਕਾਊਂਟਰ ਟੌਪ ਲਵਾਉਣੇ, ਕਿਚਨ ਲਵਾਉਣੀ ਆ, ਰਹਿਣ ਤੇ ਮਤਲਬ ਕਿ ਜੇ ਤੁਸੀਂ ਰਹਿੰਦੇ ਰਹਿੰਦੇ ਕਰਵਾਓ ਉਹ ਚੀਜ਼।
ਹੂੰ ਹੂੰ ਹੂੰ
ਇਹ ਨਹੀਂ ਵੀ ਵੇਚਣ ਵੇਲੇ ਆਪਾਂ ਜੀ ਸਾਰੀ ਉਮਰ ਤਾਂ ਅਸੀਂ ਜਿਹੜਾ ਹੈਗਾ ਆ ਵੁੱਡ ਦਾ ਕਾਊਂਟਰ ਟੌਪ ਯੂਜ਼ ਕਰਦੇ ਰਹੇ, ਤੇ ਜਦੋਂ ਵੇਚਣਾ ਸੀ ਉਦੋਂ ਗ੍ਰੈਨਾਈਟ ਲਵਾ ਲਿਆ, ਮਾਰਬਲ ਲਵਾ ਲਿਆ, ਹਨਾ?
ਤੇ ਉਦੋਂ ਮਾਰਬਲ, ਗ੍ਰੇਨਾਈਟ, ਹਨਾ?
ਸੋ ਚੀਜ਼ਾਂ ਨਾਲੇ ਰੱਜ ਕੇ ਇੰਜੋਏ ਕਰ ਲੈਂਦੇ, ਨਾਲੇ ਵੇਚਣ ਤੱਕ ਉਹਨੇ ਖਰਾਬ ਤਾਂ ਹੋਣਾ ਨਹੀਂ ਸੀਗਾ, ਹਨਾ?
ਤੇ ਜੇ ਪਹਿਲਾਂ ਲਵਾਇਆ ਹੁੰਦਾ ਨਾਲੇ ਤੁਸੀਂ ਉਹ ਹਾਂ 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 ਕੁਛ ਹੋਣਾ ਨਹੀਂ।
ਸੋ ਆਪਾਂ ਬਹੁਤ ਸਾਰੀਆਂ ਚੀਜ਼ਾਂ ਬੇਸਿਕਲੀ ਜੇ ਕਹਿਣ ਦੇ ਵਿੱਚ ਆਈਏ ਤਾਂ ਦੂਜਿਆਂ ਲਈ ਕਰਦੇ ਆ।
ਹੂੰ ਹੂੰ ਹੂੰ
ਜਦੋਂ ਆਪਾਂ ਇਹ ਵੀ ਕਹਿੰਦੇ ਆ ਨਾ ਕਿ ਵੀ ਅਸੀਂ ਮੈਂ ਐਡਾ ਘਰ ਪਾ ਲਿਆ, ਜਿਵੇਂ ਤੁਸੀਂ ਕਿਹਾ ਕਿ ਆਪਣੇ ਲੋਕਾਂ ਨੂੰ ਹਜੇ ਗੋਰਿਆਂ ਨੂੰ ਇੰਨੀ ਦੌੜ ਨਹੀਂ ਆ ਜਿੰਨੀ ਆਪਣੇ ਲੋਕਾਂ ਨੂੰ।
ਹੂੰ ਹੂੰ
ਪਹਿਲਾਂ ਅਸੀਂ ਛੋਟਾ ਲੈਂਦੇ, ਫਿਰ ਉਸ ਤੋਂ ਵੱਡਾ, ਫਿਰ ਉਸ ਤੋਂ ਵੱਡਾ ਲੈਂਦੇ ਆ।
ਹੂੰ
ਤੇ ਜਿਹੜੀ ਹੈਗੀ ਨਾ ਆਪਣੇ ਲੋਕਾਂ ਨੂੰ, ਸਾਨੂੰ ਦੂਜਿਆਂ ਲਈ ਅਸੀਂ ਚੀਜ਼ ਜ਼ਿਆਦਾ ਕਰਦੇ ਹਾਂ। ਤੁਹਾਡੀ ਜੇਬ ਦੇ ਵਿੱਚ ਪੈਸਾ ਹੈਗਾ, ਕਪੈਸਿਟੀ ਹੈਗੀ ਆ, ਤੁਸੀਂ ਸਹਿੰਦੇ ਸਹਿੰਦੇ ਉਹ ਚੀਜ਼ਾਂ ਲੈ ਸਕਦੇ ਹੋ ਤਾਂ ਡੈਫੀਨਿਟਲੀ ਲਵੋ। ਪੰਜ ਹਜ਼ਾਰ ਛੱਡ ਕੇ ਦਸ ਹਜ਼ਾਰ ਸਕੁਅਰ ਫੀਟ ਘਰ ਲਵੋ, ਕੋਈ ਗੱਲ ਹੀ ਨਹੀਂ ਹੈਗੀ।
ਹੂੰ
ਪਰ
ਕਦੀ ਕਦਾਈ ਹੈ ਨਾ, ਮੈਂ ਕਹਿੰਦਾ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਕਦੀ ਕਦਾਈ ਬੰਦੇ ਨੂੰ ਇਹ ਨਹੀਂ ਹੁੰਦਾ ਵੀ ਵੀਕਐਂਡ ਤੇ ਵੀ ਆਪਾਂ ਘਰੇ ਚਾਹ ਪੀਂਦੇ, ਵੀਕਡੇ 'ਚ ਵੀ ਪੀਂਦੇ ਆ। ਵੀਕਐਂਡ ਤੇ ਭਾਵੇਂ ਤੁਸੀਂ ਟਾਈਮ ਤੇ ਜਾ ਕੇ ਜਾਂ ਲਾਗੇ ਕੋਈ ਵੀ ਜਿਹੜਾ ਕਾਫੀ ਕਲਚਰ ਕੋਈ ਵੀ ਆ, ਸਟਾਰਬਕਸ ਵਗੈਰਾ, ਤੁਸੀਂ ਜਾ ਕੇ ਉੱਥੇ ਦਸ ਪੰਦਰਾਂ ਵੀਹ ਡਾਲਰ ਜੇ ਵੀਕਐਂਡ ਤੇ ਹਸਬੈਂਡ ਵਾਈਫ ਜਾਂ ਬੱਚਿਆਂ ਨੂੰ ਨਾਲ ਲੈ ਕੇ ਵੀ ਸਪੈਂਡ ਕਰਦੇ ਆ, ਇੱਕ ਵੱਖਰੀ ਫੀਲਿੰਗ ਆਉਂਦੀ ਆ। ਹੁਣ ਵੀ ਕਈ ਵਾਰੀ ਕਈ ਮਾਲਸ ਦੇ ਵਿੱਚ ਦੇਖੀਦਾ ਸੀਨੀਅਰ ਸੀਨੀਅਰ ਸੱਤਰ ਪਝੱਤਰ ਪਲੱਸ ਈਅਰ ਦੇ, ਮੈਂ ਕਹਾਂਗਾ ਅੱਸੀ ਪਲੱਸ ਤੱਕ ਵੀ ਹੋਣਗੇ, ਜਿਹੜੇ ਉਹ ਹਸਬੈਂਡ ਵਾਈਫ ਆ, ਉਹ ਸਿਰਫ ਕੀ ਆ, ਸਵੇਰ ਨੂੰ ਉਹਨਾਂ ਨੇ ਇੱਕ ਕੱਪ ਦੋ ਕੱਪ ਚਾਹ ਦੇ ਲੈਣੇ ਆ, ਇੱਕ ਅੱਧਾ ਨਾਲ ਡੋਨਟ ਲੈ ਕੇ ਉਹਨਾਂ ਨੇ ਘੰਟਾ ਡੇਢ ਘੰਟਾ ਬਸ ਇਦਾਂ ਆਲਾ ਦੁਆਲਾ ਦੇਖੀ ਜਾਣਾ ਆਪਣੇ ਆਪ ਨਾਲ ਜਿਹੜੀ।
ਅੱਛਾ, ਇਹ ਵੀ ਵੈਸੇ ਗੋਰਿਆਂ 'ਚ ਹੀ ਹੈ ਜ਼ਿਆਦਾ।
ਹਾਂ,
ਆਪਣੇ ਆਪਣੇ ਲੋਕਾਂ
'ਚ। ਫਿਰ ਕਿਸੇ ਦਿਨ ਇਸ ਵਿਸ਼ੇ ਤੇ ਵੀ ਗੱਲ ਕਰਾਂਗੇ, ਹਨਾ?
ਬਿਲਕੁਲ ਜੀ, ਇਸ ਵਿਸ਼ੇ ਵਿਸ਼ੇ ਤੇ ਗੱਲ ਕਰਨੀ ਬਣਦੀ ਹੈਗੀ ਆ, ਪਰ ਹਜੇ ਤਾਂ ਆਪਾਂ ਮੈਨੂੰ ਲੱਗਦਾ ਘਰਾਂ ਤੋਂ ਹੀ ਜੇ ਸ਼ੁਰੂਆਤ ਕਰ ਲਈਏ ਤਾਂ ਉਹ ਵੀ ਵੱਡੀ ਗੱਲ ਹੈਗੀ ਆ। ਘਰਾਂ ਦੇ ਵਿੱਚ ਵੀ ਹੁਣ ਦੇਖ ਲਓ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮਾਲ ਦੇ ਵਿੱਚ ਜਾਣਾ, ਕਿਸੇ ਕੈਫੇ ਦੇ ਵਿੱਚ ਜਾ ਕੇ ਚਾਹ ਪੀਣੀ, ਉਹ ਇੱਕ ਅਲੱਗ ਚੀਜ਼ ਹੈਗੀ ਆ, ਘਰ ਦੇ ਵਿੱਚ ਵੀ ਜੇ ਆਪਾਂ ਲਾਈਏ, ਜੇ ਆਪਾਂ ਕੋਈ ਹਸਬੈਂਡ ਵਾਈਫ ਹੈ ਜਾਂ ਬੱਚੇ ਹੈ ਜਾਂ ਪੇਰੈਂਟਸ ਦੇ ਨਾਲ ਵੀ ਕਿਸੇ ਵੇਲੇ ਚਾਹ ਪੀਣੀ, ਆਪਾਂ ਬੜਾ ਨਾਰਮਲ ਜਿਹਾ ਬੈਠ ਕੇ ਵੀ ਆ ਸੋਫੇ ਤੇ ਬੈਠੇ ਆ, ਚਾਹ ਲੈ ਕੇ ਬਹਿ ਗਏ, ਪੀ ਲਈ, ਹਨਾ?
ਇੱਕ ਵੱਖਰੀ ਫੀਲਿੰਗ ਆਉਂਦੀ ਤੁਹਾਨੂੰ।
ਤੇ ਜੇ ਕਿਤੇ ਤੁਸੀਂ ਟੇਬਲ ਤੇ ਚੇਅਰ ਤੇ ਉੱਥੇ ਬੈਠੇ ਹੋਵੋ ਤੇ ਉਹਦੇ ਵਿੱਚ ਫਲਾਵਰ ਰੱਖੇ ਹੋਣ, ਹਨਾ, ਫਰੈਸ਼ ਜੇ ਫਲਾਵਰ ਲਿਆ ਕੇ, ਤਾਂ ਉਹ ਵੀ ਕਿੰਨਾ ਵਧੀਆ ਲੱਗੂਗਾ। ਸੋ ਗੱਲ ਐਂਡ ਤੇ ਫਿਰ ਡੈਕੋਰੇਸ਼ਨ ਵਾਲੀ ਆ ਗਈ।
ਡੈਕੋਰੇਸ਼ਨ ਤੇ ਆ ਗਈ, ਚਾਹੇ ਇੰਡੋਰ ਹੈ ਚਾਹੇ ਬਾਹਰ।
ਘਰ ਦੇ ਵਿੱਚ ਜਿਹੜਾ ਹੈਗਾ ਆ ਕਿ ਜੇ ਤੁਸੀਂ ਨਾ ਉਹ ਚੀਜ਼ ਨੂੰ ਬਣਾ ਕੇ ਰੱਖਦੇ ਹੋ ਤੇ ਉਹ ਬੜੀ ਵਧੀਆ ਚੀਜ਼ ਲੱਗਦੀ ਆ। ਆਪਾਂ ਸਟੋਰਾਂ ਤੇ ਤਾਂ ਪਈਆਂ ਚੀਜ਼ਾਂ ਦੇਖ ਲੈਂਦੇ ਵੀ ਹਾਂ ਬੜੀਆਂ ਵਧੀਆ ਆ, ਤੇ ਘਰ ਲਿਜਾਣ ਵੇਲੇ ਕਈ ਵਾਰੀ ਅਸੀਂ ਕਿੰਤੂ ਪਰੰਤੂ ਕਰਦੇ, ਹੈਜ਼ੀਟੇਟ ਕਰਦੇ ਆ।
ਉਹ ਕਈ ਵਾਰੀ ਇਦਾਂ ਹੁੰਦਾ ਹਨਾ, ਮੰਨ ਲਓ ਹੁਣ ਆਪਾਂ ਕਿਤੇ ਬਾਹਰ ਗਏ ਆ, ਚਾਹੇ ਕੋਈ ਫੈਮਿਲੀ ਗਈ ਆ, ਜੇ ਹਸਬੈਂਡ ਨੇ ਜਾਂ ਵਾਈਫ ਨੇ ਕਹਿ ਦਿੱਤਾ ਵੀ ਆਹ ਆਪਾਂ ਜਿਹੜਾ ਪਲਾਂਟ ਆ ਲੈ ਲਈਏ, ਮੰਨ ਲਓ ਤੀਹ ਪੈਂਤੀ ਡਾਲਰ ਆ, ਐਗਜ਼ਾਮਪਲ ਦੇ ਰਿਹਾ ਲੈ ਤੀਹ ਪੈਂਤੀ ਡਾਲਰ ਲਾਉਣੇ, ਦੋ ਲੈ ਸੱਤਰ ਲੱਗ ਜਾਣੇ, ਸੌ ਸੌ ਡਾਲਰ ਦੀ ਗਰੋਸਰੀ ਕਰਾਂਗੇ, ਚਾਰ ਪੰਜ ਦਿਨ ਲੰਘਣਗੇ।
ਹੂੰ ਜੀ, ਜੀ,
ਉਹ ਕਈ ਵਾਰੀ ਆਹ ਚੀਜ਼ਾਂ ਅਸੀਂ ਕਰਨ ਲੱਗ ਪਏ ਨੇ।
ਪਰ ਫੇਰ ਉਹ ਤੁਸੀਂ ਹੁਣ ਕਿਉਂਕਿ ਗੱਲ ਹੀ ਏਦਾਂ ਕੀਤੀ ਕਿ ਜੇ ਹਸਬੈਂਡ ਨੇ ਕਹਿ ਦਿੱਤਾ ਤਾਂ ਵਾਈਫ ਨੇ ਆਹ ਕਹਿ ਦੇਣਾ ਫਿਰ।
ਨਹੀਂ, ਮੈਂ ਇਹ ਨਹੀਂ, ਵਾਈਫ ਵੀ ਉਲਟ ਕੋਈ ਵੀ ਕਹਿ ਸਕਦਾ।
ਨਹੀਂ ਨਹੀਂ, ਏਦਾਂ ਹੀ ਠੀਕ ਆ।
ਓਕੇ।
ਮੈਂ ਇਹ ਕਹਿਣ ਲੱਗੀ ਸੀ ਵੀ ਹਸਬੈਂਡ ਨੂੰ ਚਾਹੀਦਾ ਵੀ ਬਾਹਰੋਂ ਹੀ ਬੂਟੇ ਲਿਜਾ ਕੇ ਤਾਂ ਲਿਜਾ ਕੇ ਰੱਖ ਦਿੱਤੇ ਜਾਣ ਟੇਬਲ ਦੇ ਉੱਪਰ ਵੀ ਆਹ ਲਓ ਫੁੱਲ ਬਹੁਤ ਸੋਹਣੇ ਲੱਗਦੇ ਆ।
ਪਰ ਫਿਰ ਜੇ ਬਾਹਰੋਂ ਹਸਬੈਂਡ ਲੈ ਕੇ ਗਿਆ, ਫਿਰ ਉਹਦੇ ਵਿੱਚ ਇੰਨਾ ਆ, ਘਰੇ ਪ੍ਰਾਈਸ ਹਾਫ ਦੱਸੇ, ਮੰਨ ਲਓ ਜੇ ਸੱਤਰ ਡਾਲਰ ਦੇ ਜਾਂ ਸੱਠ ਡਾਲਰ ਦੇ ਲੈ ਗਿਆ, ਘਰੇ ਜਾ ਕੇ ਕਹੇ ਵੀ ਮੈਂ ਤੀਹ ਡਾਲਰ ਦੇ ਲੈ ਗਿਆ, ਤੇ ਘਰ ਵਾਲੀ ਨੂੰ ਤਾਂ ਵੀ ਕਹਿ ਦੇਣਾ ਤੀਹ ਵਾਲਾ
ਅੱਛਾ ਨਹੀਂ। ਆਪਾਂ ਇਸ ਗੱਲ ਤੇ, ਇਸ ਵਿਸ਼ੇ ਤੇ ਗੱਲ ਨਹੀਂ ਕਰਨੀ ਹੈਗੀ ਆਪਾਂ। ਜਿਵੇਂ ਤੁਸੀਂ ਕਿਹਾ ਫਿਰ ਉਹ ਤਾਂ ਦੇਖੋ ਹੁਣ ਮੈਂ ਲੇਡੀ ਆ ਤੇ ਤੁਸੀਂ ਕਿਹਾ ਵੀ ਵਾਈਫ ਨੇ ਫੇਰ ਵੀ ਕਹਿ ਦੇਣਾ, ਨਹੀਂ ਏਦਾਂ ਨਹੀਂ ਕਹਿਣਾ ਹੈਗਾ, ਵਾਈਫ ਅੰਦਰੋਂ ਅੰਦਰੋਂ ਬੜਾ ਖੁਸ਼ ਹੁੰਦੀ ਆ, ਫਲਾਵਰ ਲਿਜਾ ਕੇ ਦੇ ਦੇਣੇ ਚਾਹੀਦੇ ਆ ਮੇਰੇ ਖਿਆਲ ਦੇ ਵਿੱਚ,
ਸਮੇਤ ਗਮਲਾ, ਹਨਾ,
ਸਮੇਤ ਗਮਲਾ। ਇਹ ਮੇਰੀ ਆਪਣੀ ਹੈਗੀ ਆ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਮੈਨੂੰ ਫਰੈਸ਼ ਫਲਾਵਰਸ ਦੇਖਣ ਦਾ ਸ਼ੌਂਕ ਆ, ਉਹਦੀ ਟੇਕ ਕੇਅਰ ਕਰਨੀ ਬੜੀ ਔਖੀ ਚੀਜ਼ ਹੈਗੀ ਆ।
ਹੂੰ
ਤੇ ਪਰ ਇਹ ਇਹ ਵੀ ਸਹੀ ਹੈ, ਜਿਵੇਂ ਨਾ ਕਈ ਲੋਕ ਫਲਾਵਰਸ ਲਿਆ ਕੇ ਦਿੰਦੇ ਆ। ਅੱਛਾ, ਹੁਣ ਜੇ ਮੈਂ ਪਰਸਨਲੀ ਕਹਾਂ, ਮੇਰੇ ਬੱਚਿਆਂ ਨੂੰ ਵੀ, ਫੈਮਿਲੀ ਨੂੰ ਆਮ ਪਤਾ ਕਿ ਇਹਨੂੰ ਜਿਹੜੇ ਦੂਸਰੇ ਫਲਾਵਰ ਬੁਕੇ ਆ ਵੀ ਉਹ ਨਹੀਂ ਪਸੰਦ ਆਉਂਦਾ, ਇਹਨੂੰ ਉਹ ਗਮਲੇ ਵਾਲੇ ਹੀ ਚਾਹੀਦੇ ਆ, ਕਿਉਂਕਿ ਉਹਦੇ ਨਾਲ ਇੱਕ ਤਾਂ ਸਮਾਂ ਬੜਾ, ਦੋ ਤਿੰਨ ਮਹੀਨੇ ਵੀ ਕਈ ਵਾਰੀ ਲੰਘ ਜਾਂਦੇ ਆ ਜੇ ਤੁਸੀਂ ਪ੍ਰੋਪਰ ਟੇਕ ਕੇਅਰ ਕਰਦੇ ਹੋ, ਤੇ ਉਹ ਫਰੈਸ਼ ਪਏ ਰਹਿੰਦੇ ਆ ਤਾਂ ਵਧੀਆ ਵੀ ਲੱਗਦੇ ਆ।
ਹੂੰ ਹੂੰ ਆਈ ਨਾ, ਜੋ ਵੀ ਆ, ਹਾਂ। ਹੂੰ
ਤੇ ਦੂਸਰੇ ਜਿਹੜੇ ਫਲਾਵਰ ਹੁੰਦੇ ਉਹਨਾਂ ਨੂੰ ਮਤਲਬ ਸਿੱਟਣ ਵੇਲੇ ਮਨ ਵੀ ਖਰਾਬ ਹੁੰਦਾ ਵੀ ਹਾਂ ਹੁਣ ਦੋ ਵੀਕ ਹੋ ਗਏ, ਮੁਰਝਾ ਗਏ ਨੇ, ਵੀ ਇਹਨਾਂ ਨੂੰ ਸੁੱਟਣਾ ਪੈਣਾ।
ਹੂੰ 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 ਹੂੰ
ਪਰ ਆਪਾਂ ਘਰਾਂ ਦੇ ਵਿੱਚ ਬਸ ਘਰ ਬਣਾਉਣ ਤੱਕ ਨਾ ਰਹੀਏ, ਘਰ ਨੂੰ ਸਜਾਉਣ ਤੇ ਘਰ ਨੂੰ ਸਜਾਇਆ ਵੈਸੇ ਜ਼ਿਆਦਾ ਮੇਨਲੀ ਤਾਂ ਦੇਖੋ ਰਿਸ਼ਤਿਆਂ ਦੇ ਨਾਲ, ਹਿਊਮਨਸ ਦੇ ਨਾਲ ਹੀ ਸਜਾਇਆ ਜਾ ਸਕਦਾ, ਪਰ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਆ, ਘਰਾਂ ਨੂੰ ਸਜਾਉਣ ਦੀਆਂ ਗੱਲਾਂ ਕਰੀਏ ਤੇ ਵੀ ਉਹ ਜਿਹੜੀਆਂ ਕਈ ਵਾਰੀ ਨਾ ਬਹੁਤ ਜ਼ਿਆਦਾ ਪੈਸੇ ਨਹੀਂ ਲੱਗਦੇ, ਇੱਕ ਵਾਰ ਲਗਾਉਣੇ ਹੁੰਦੇ ਆ, ਤੇ ਜੇ ਪ੍ਰੋਪਰ ਵੇ ਦੇ ਨਾਲ ਲਗਾ ਲਏ ਜਾਣ ਤਾਂ ਘਰ ਜਾਣ ਨੂੰ, ਮੈਂ ਘਰ ਦੇ ਵਿੱਚ ਵੀ ਹਮੇਸ਼ਾ ਗੱਲ ਕਰਦੀ ਹੁੰਦੀ ਵੀ ਘਰ ਸਜਿਆ ਧਜਿਆ ਹੋਵੇ, ਸਾਫ਼ ਸੁਥਰਾ ਹੋਵੇ, ਤੇ ਜਦੋਂ ਬੰਦਾ ਵਾਕ ਕਰਦਾ ਨਾ ਅੰਦਰ ਨੂੰ ਤੇ ਉਹਦਾ ਦਿਲ ਕਰਦਾ ਵੀ ਹਾਂ ਵੀ ਮੈਂ ਬੜੀ ਵਧੀਆ ਸਕੂਨ ਵਾਲੀ ਜਗ੍ਹਾ ਤੇ ਆ ਗਈ ਹਾਂ, ਹਨਾ।
ਹੂੰ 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 ਆਹ ਹੂੰ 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 ਔਰ ਇਸੇ ਤਰ੍ਹਾਂ ਇੱਕ ਜਦੋਂ ਹਨਾ ਮੈਂ ਪੰਜਾਬ ਗਿਆ ਤੇ ਆਪਾਂ ਜਲੰਧਰ ਆਫਿਸ ਦੇ ਵਿੱਚ ਚਾਰ ਪੰਜ ਬੂਟੇ ਲਿਆਂਦੇ ਹਨਾ, ਗਮਲਿਆਂ ਸਮੇਤ ਲਿਆਂਦੇ, ਥੱਲੇ ਉਹਨਾਂ ਦੇ ਟਰੇਆਂ, ਫਿਰ ਉਹ ਜਿੱਥੇ ਟਿਕਾਉਣੇ ਟੇਬਲ ਵਗੈਰਾ ਜਿਹੜੇ ਉਹ ਨਾਲ ਹੀ ਬਣੇ ਸੀ ਉਸੇ ਤਰ੍ਹਾਂ ਦੇ ਲੈ ਆਂਦੇ ਮੈਂ ਜੋਲੀ ਭਾਜੀ ਨੇ।
ਹੂੰ। ਹਾਂਜੀ। ਹੂੰ। ਜੀ।
ਜਦੋਂ ਅਸੀਂ ਆਫਿਸ ਦੇ ਵਿੱਚ ਲਿਆ ਕੇ ਰੱਖੇ, ਲਾ ਤੇ ਜੋ ਵੀ ਟਿਕਾ ਤੇ ਹਨਾ, ਜਿਹੜੇ ਦੂਸਰੇ ਦਿਨ ਗੈਸਟ ਜਾਂ ਮਨਮੋਹਨ ਭਾਜੀ ਆ ਉਹਨਾਂ ਨੇ ਵੀ ਵਿਜ਼ਿਟ ਕੀਤਾ ਜਾਂ ਹੋਰ ਵੀ ਸੱਜਣ ਮਿੱਤਰ ਆਉਣ, ਤੇ ਜਦੋਂ ਉਹਨਾਂ ਨੇ ਆਫਿਸ ਤੇ ਦੇਖਿਆ ਦੇਖਿਆ ਬੂਟਿਆਂ ਦੇਖ ਕੇ ਉਹ ਕਹਿੰਦੇ ਵਾਹ ਕਿਆ ਬਾਤ।
ਹੂੰ। ਹੂੰ।
ਵੀ ਮੈਂ ਕਿਹਾ ਵੀ ਉਹ ਬਾਕੀ ਟੀਮ ਵੀ ਆਪਣੀ ਕਵੇ ਹਨਾ ਫਰੈਸ਼।
<laughs> ਫਰੈਸ਼ ਜਿੱਦਾਂ ਫੀਲ ਹੁੰਦਾ ਨਾ ਵੀ ਅਸੀਂ ਕਿਸੇ ਬਿਲਡਿੰਗ ਦੇ ਅੰਦਰ ਨਹੀਂ ਆਏ ਹੈਗੇ, ਅਸੀਂ ਨੇਚਰ ਦੇ ਵਿੱਚ ਦੀ ਵਿਚਰ ਰਹੇ ਹਾਂ, ਹਨਾ।
ਹਾਂ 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 ਤੇ ਮੈਂ ਉਹ ਟੀਮ ਨੂੰ ਵੀ ਇਹ ਗੱਲ ਕਹੀ, ਮੈਂ ਕਿਹਾ ਹਜੇ ਮੇਰੀ ਤਸੱਲੀ ਨਹੀਂ ਹੋਈ, ਇਹ ਚਾਰ ਪੰਜ ਬੂਟੇ ਨਹੀਂ, ਘੱਟ ਤੋਂ ਘੱਟ ਇੱਥੇ ਇੰਨੇ ਬੂਟੇ ਹੋਰ ਚਾਹੀਦੇ ਆ, ਵੀ ਦਸ ਕੁ ਬੂਟੇ।
ਹੂੰ। ਹੂੰ।
ਮੈਂ ਕਿਹਾ ਸਾਡੇ ਟੋਰਾਂਟੋ ਵਾਲੇ ਸਟੂਡੀਓ ਆ ਹਨਾ।
ਉਹ ਵੈਸੇ ਆਪਣਾ ਟੋਰਾਂਟੋ ਵਾਲਾ ਸਟੂਡੀਓ ਮੈਂ ਵੀ ਉਹੀ ਕਹਿਣ ਲੱਗੀ ਸੀ, ਉਹ ਦੇਖਿਆ ਜਾ ਸਕਦਾ।
ਹਾਂ
ਮੈਨੂੰ ਲੱਗਦਾ ਹਰ ਰੂਮ ਦੇ ਵਿੱਚ ਦੋ ਜਾਂ ਤਿੰਨ ਜਿਹੜੇ ਹੈਗੇ ਆ ਉਹ ਪਲਾਂਟ ਦੇਖਣ ਨੂੰ ਮਿਲ ਜਾਂਦੇ।
ਹੂੰ ਹਾਂ
ਬਾਹਰ ਜਿਹੜਾ ਆਪਣੇ ਮੇਨ ਲੌਬੀ ਹੈਗੀ ਆ, ਉੱਥੇ ਤਾਂ ਮੈਨੂੰ ਲੱਗਦਾ ਐਟਲੀਸਟ ਅੱਠ ਨੌ ਪੀਸ ਪਏ ਹੋਣਗੇ, ਹਨਾ, <laughs> ਪਲਾਂਟ ਪਏ ਹੋਣਗੇ, ਵਧੀਆ ਲੱਗਦੇ।
ਆ ਹਾਂ ਹੁਣੇ ਹਾਂ ਪਰ ਕਿ ਸੋਹਣੇ ਲੱਗਦੇ ਨਾ ਕਈ ਵਾਰੀ ਜਦੋਂ ਆਪਾਂ ਉੱਧਰ ਦੇਖਦੇ ਹਾਂ, ਚਾਹੇ ਗਰੀਨਰੀ ਦੀ ਗੱਲ ਕਰਾਂ, ਚਾਹੇ ਤਰ੍ਹਾਂ ਤਰ੍ਹਾਂ ਦੇ ਕਲਰਾਂ ਦੀ ਗੱਲ ਕਰਾਂ, ਅੱਖਾਂ ਨੂੰ ਕਿੰਨੇ ਚੰਗੇ ਲੱਗਦੇ ਹਨਾ।
ਹੂੰ। ਜੀ। ਜੀ, ਉਹ ਨੇਚਰ ਦੇ ਨਾਲ ਕਨੈਕਟਡ ਰਹਿੰਦੇ ਅਸੀਂ। ਹੂੰ, ਬਿਲਕੁਲ ਸਹੀ ਗੱਲ ਆ ਵੀ ਨੇਚਰ ਦੇ ਨਾਲ ਅਸੀਂ ਕਨੈਕਟਡ ਰਹਿੰਦੇ ਆ।
ਹੂੰ
ਬਾਕੀ ਦੇਖੋ ਆਪਾਂ ਕਦੋਂ ਦੀ ਘਰ ਦੀ ਗੱਲ ਕਰ ਰਹੇ ਆ, ਨੇਚਰ ਦੀ ਗੱਲ ਕਰ ਰਹੇ, ਫੁੱਲਾਂ ਦੀ, ਬੂਟਿਆਂ ਦੀ ਗੱਲ ਕਰ ਰਹੇ, ਤੇ ਆਪਾਂ ਜੇ ਆਪਣੇ ਨਿਗਾਹ ਮਾਰੀਏ ਹੁਣ ਇੱਥੇ ਵਾਲਾ ਆ, ਚਾਹੇ ਆਪਣੇ ਘਰ, ਆਪਣੇ ਘਰ ਨੂੰ ਵੈਸੇ ਸੋਹਣਾ ਕਹਿਣਾ ਚਾਹੀਦਾ।
ਹੂੰ ਹੂੰ
ਮੈਂ ਹੁਣ ਇਹ ਕਹਿਣ ਲੱਗੀ ਸੀ ਵੀ ਕਹਿ ਨਹੀਂ ਦਿੰਦੇ ਕਈ ਵਾਰੀ ਜੇ ਆਪਣੀ ਸਿਫਤ ਕਰੀਏ ਤਾਂ ਕਹਿਣਾ ਆਪਣੇ ਮੂੰਹੋਂ ਮੀਆਂ ਮਿੱਠੂ, ਪਰ ਸਿਫਤ ਕਰਨੀ ਚਾਹੀਦੀ ਨਾ।
ਹੂੰ ਨਹੀਂ ਨਹੀਂ ਕਰਨੀ ਚਾਹੀਦੀ, ਕਰਨੀ ਚਾਹੀਦੀ, ਕਰਨੀ ਚਾਹੀਦੀ।
ਹੁਣ ਜੇ ਆਪਣੇ ਵੈਸੇ ਸਟੂਡੀਓ ਦੇ ਵਿੱਚ ਕੋਈ ਵੀ ਵਾਕ ਇਨ ਕਰਦਾ ਆ ਤੇ ਇੱਕ ਅਲੱਗ ਆ, ਮੈਨੂੰ ਨਹੀਂ ਲੱਗਦਾ ਕਿ ਕੋਈ ਇੰਨੇ ਵਧੀਆ ਤਰੀਕੇ ਦੇ ਨਾਲ ਨੇਚਰ ਦੇ ਨਾਲ ਜਾਂ ਫਿਰ ਈਵਨ ਪੇਂਟ ਨੂੰ ਲੈ ਕੇ, ਕਲਰਸ ਨੂੰ ਲੈ ਕੇ, ਪਿਕਚਰਸ ਜਿਵੇਂ ਲਗਾਈਆਂ ਹੋਈਆਂ, ਜਾਂ ਜਾਂ ਈਵਨ ਫਰਨੀਚਰ ਰੱਖਣ ਦੀ ਗੱਲ ਜੇ ਆਪਾਂ ਕਰੀਏ ਨਾ।
ਹੂੰ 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 ਗੱਲ ਸ਼ੌਂਕ ਦੀ ਲਿਖੀ ਫਿਰ ਉੱਥੇ। ਹੂੰ ਹੁਣ ਆਪਾਂ ਦੋ ਸਾਲ ਵੱਧ ਤੋਂ ਵੱਧ ਫਰਨੀਚਰ ਰੱਖੀਦਾ, ਤੀਜੇ ਸਾਲ ਆਪਾਂ ਚੇਂਜ ਕਰ ਦਈਦਾ।
ਹੂੰ ਜੀ।
ਉਹ ਕਿਉਂ ਚੇਂਜ ਕਰੀਦਾ? ਵੀ ਜਿਹੜਾ ਬੰਦੇ ਨੂੰ ਵਿਜ਼ਿਟ ਕਰਨਾ, ਚਾਹੇ ਪੇਂਟ ਹੈ ਚਾਹੇ ਫਰਨੀਚਰ ਨੂੰ, ਉਹਨੂੰ ਦੇਖ ਕੇ ਲੱਗੇ ਵੀ ਜਿਹੜਾ ਵੀ ਇਹਦੀ ਲੁੱਕ ਕੁਝ ਨਾ ਕੁਝ ਡਿਫਰੈਂਟ ਆ, ਹੁਣ ਕੁਝ ਹੋਰ ਆਈਡੀਆ ਹੈ, ਹੁਣ ਆਪਾਂ ਛੇਤੀ ਫਿਰ ਅਪਗ੍ਰੇਡ ਕਰ ਦੇਣਾ, ਹਨਾ।
ਹੂੰ ਜੀ। ਹੂੰ ਗੱਲ ਸ਼ੌਂਕ ਦੀ ਆ।
ਇਹੋ ਗੱਲ ਹੁੰਦੀ, ਮੈਂ ਕਹਿੰਦਾ ਇੱਕ ਗੱਲ ਸ਼ੌਂਕ ਦੀ ਆ।
ਹੂੰ
ਨਾਲੇ ਇਦਾਂ ਲਖਵੀਰ ਜੀ ਅਸੀਂ ਕਰਾਂਗੇ, ਕਿੰਨਿਆਂ ਨੂੰ ਗਾਂਹ ਦੀ ਗਾਂਹ ਬਿਜ਼ਨਸ ਮਿਲਦਾ।
ਜੀ।
ਜੇ ਮੰਨ ਲਓ ਕਿਸੇ ਤੋਂ ਪੇਂਟ ਕਰਵਾਉਂਦੇ ਆ, ਉਹਨਾਂ ਨੂੰ ਜੋਬ ਮਿਲਣੀ ਆ।
ਹੂੰ ਜੀ। ਹੂੰ
ਚਾਹੇ ਕਿਸੇ ਤੋਂ ਆਪਾਂ ਫਲਾਵਰ ਲੈ ਕੇ ਆਉਂਦੇ ਆ, ਉੱਥੇ ਆਪਾਂ ਪੈਸੇ ਸਪੈਂਡ ਕਰਦੇ ਆ, ਫਰਨੀਚਰ ਲੈ ਕੇ ਆਉਂਦੇ ਆ, ਇਹ ਵੀ ਇੱਕ ਸਰਕਲ ਹੀ ਆ, ਹੈਨਾ
ਜੀ। ਹੂੰ ਹੂੰ ਬਿਲਕੁਲ ਸਹੀ ਗੱਲ ਆ। ਬਾਕੀ ਅ, ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਥੋੜਾ ਜਿਹਾ ਮੁੱਲ ਲਾ ਕੇ ਵੈਸੇ <laughs> ਆਪਾਂ ਆਪਣੇ ਸ਼ੌਂਕ ਜਿਹੜੇ ਉਹ ਪੂਰੇ ਕਰ ਸਕਦੇ ਆ।
ਜੀ? ਹਾਂ ਹੂੰ
ਗੱਲ ਡੈਕੋਰੇਸ਼ਨ ਦੀ, ਚਾਹੇ ਫੁੱਲਾਂ ਦੀ ਹੋਵੇ, ਚਾਹੇ ਪੇਂਟ ਦੀ ਹੋਵੇ।
ਜੀ ਹੂੰ
ਹੁਣ ਕਈ ਐਦਾਂ ਵੀ ਹੋਣਾ ਵੀ ਸੁਣ ਕੇ ਵੀ ਹਾਂ ਜਾ ਕੇ ਆਈਏ, ਸੋਢੀ ਹੁਣਾਂ ਨੂੰ ਮਿਲ ਕੇ ਆਈਏ ਨਾ।
ਆ ਹਾਂ ਹਾਂ ਜੀ ਆਇਆਂ ਨੂੰ ਜੀ।
ਤੇ ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਜੇ ਤੁਸੀਂ ਵੀ ਪਾਰਟ ਬਣਨਾ ਚਾਹੁੰਦੇ ਹੋ ਸਾਡੇ ਇਸ ਪ੍ਰੋਗਰਾਮ ਦਾ ਸਾਡਾ ਘਰ, ਜਾਂ ਫਿਰ ਤੁਹਾਡੇ ਅੰਦਰ ਕੋਈ ਆਪਣਾ ਕੋਈ ਟੈਲੈਂਟ ਹੈ ਜੋ ਤੁਸੀਂ ਗੱਲਬਾਤ ਕਰਨਾ ਪਸੰਦ ਕਰਦੇ ਹੋ, ਤੇ ਤੁਸੀਂ ਸਾਨੂੰ ਵਿਜ਼ਿਟ ਵੀ ਕਰ ਸਕਦੇ ਹੋ।
ਹੂੰ ਜੀ
Two Melanie Drive unit number four ਦੇ ਵਿੱਚ ਵਿਜ਼ਿਟ ਕਰਨਾ।
ਜੀ
ਫਰੈਂਡਸ ਵੀਡੀਓ ਪ੍ਰੋਡਕਸ਼ਨ ਲਿਖਿਆ ਹੋਇਆ ਆ ਵੱਡੇ ਵੱਡੇ ਅੱਖਰਾਂ ਦੇ ਵਿੱਚ, ਸਟੀਲ ਨੂੰ ਫੇਸ ਸਟੀਲਸ ਨੂੰ ਫੇਸ ਕਰਦੇ ਆ ਅਸੀਂ।
ਜੀ ਹੂੰ
ਤੇ ਜਾਂ ਫਿਰ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਸੋਢੀ ਹੁਣਾਂ ਦਾ ਨੰਬਰ ਚਾਰ ਇੱਕ ਛੇ ਤਿੰਨ ਜ਼ੀਰੋ ਤਿੰਨ ਚੁਤਾਲੀ ਚੁਤਾਲੀ ਜਿਹੜਾ ਜੀ, ਇਹ ਤੁਸੀਂ ਡਾਇਲ ਕਰ ਸਕਦੇ ਹੋ। ਪ੍ਰੋਗਰਾਮ ਤੋਂ ਬਾਅਦ ਵਿੱਚ ਤੁਹਾਡੀ ਸਾਡੀ ਗੱਲ ਹੋ ਸਕਦੀ ਹੈ ਚਾਰ ਇੱਕ ਛੇ ਤਿੰਨ ਜ਼ੀਰੋ ਤਿੰਨ ਚਾਰ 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 ਚਾਰ। ਤੇ ਜੇ ਸਾਡੇ ਥਰੂ ਹੀ ਤੁਸੀਂ ਕਿਸੇ ਟੌਪਿਕ ਨੂੰ ਕਵਰ ਕਰਨਾ ਚਾਹੁੰਦੇ ਹੋ ਸਾਡੇ ਪ੍ਰੋਗਰਾਮਸ ਦੇ ਦੌਰਾਨ, ਤੇ ਤੁਸੀਂ ਸਾਨੂੰ ਜਿਹੜਾ ਜੀ ਫਿਰ ਵੀ ਉਹ ਵੀ ਤੁਸੀਂ ਸਾਨੂੰ ਨੰਬਰਾਂ ਤੇ ਇਹਨਾਂ ਤੇ ਹੀ ਕਾਲ ਕਰਕੇ ਦੱਸ ਸਕਦੇ ਹੋ।
ਜੀ ਹੂੰ ਹੂੰ ਚਾਰ ਇੱਕ ਛੇ ਸੱਤ ਇੱਕ ਛੇ ਚੁਤਾਲੀ ਸਤਾਰਾਂ ਲਖਵੀਰ ਗਿੱਲ ਉਹਨਾਂ ਦਾ ਵੀ ਨੰਬਰ ਹੈ, ਇਸ ਨੰਬਰ ਤੇ ਵੀ ਤੁਸੀਂ ਕਾਲ ਕਰ ਲੈਣੀ। ਸਾਡਾ ਘਰ ਅੱਜ ਦੀ ਸੈਗਮੈਂਟ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੇ ਲਖਵੀਰ, ਫਿਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਹੀ ਤਰ੍ਹਾਂ ਸਾਡਾ ਘਰ ਸੈਗਮੈਂਟ ਦੇ ਵਿੱਚ ਕਿਸੇ ਨਾ ਕਿਸੇ ਵਿਸ਼ੇ ਨੂੰ ਫਿਰ ਆਪਾਂ ਜਿਹੜਾ ਉਹ ਟੱਚ ਕਰਾਂਗੇ। ਤੇ ਹੁਣ ਇਜਾਜ਼ਤ ਲਈਏ ਜੀ।
ਜੀ ਬਿਲਕੁਲ ਜੀ, ਇਜਾਜ਼ਤ ਲੈਣ ਤੋਂ ਪਹਿਲਾਂ ਜੀ ਜ਼ਰੂਰ ਨੰਬਰ ਦੇ ਦਈਏ ਆਪਣੇ ਕਿ ਰੀਅਲ ਐਸਟੇਟ ਦੇ ਵਿੱਚ ਵੀ ਤੁਸੀਂ ਘਰ ਆਪਣਾ ਬਣਾਉਣਾ ਚਾਹੁੰਦੇ ਹੋ, ਕੈਨੇਡਾ ਦੇ ਵਿੱਚ ਪਹਿਲਾ ਘਰ ਹੈ, ਜਾਂ ਫਿਰ ਤੁਸੀਂ ਜਿਹੜਾ ਹੈਗਾ ਆ ਚੇਂਜ ਕਰਨਾ ਘਰ ਨੂੰ, ਜਾਂ ਫਿਰ ਇਨਵੈਸਟਮੈਂਟ ਕਰਨੀ ਚਾਹੁੰਦੇ ਹੋ, ਤੇ ਸਾਡੀ ਟੀਮ ਨੂੰ ਕੰਟੈਕਟ ਕਰ ਸਕਦੇ ਹੋ।
ਹੂੰ ਹੂੰ
ਸੋਢੀ ਨਾਗਰਾ ਜਾਂ ਫਿਰ ਲਖਵੀਰ ਗਿੱਲ, ਨੰਬਰ ਤੁਸੀਂ ਡਾਇਲ ਕਰਨਾ ਚਾਰ ਇੱਕ ਛੇ ਸੱਤ ਇੱਕ ਛੇ ਚੁਤਾਲੀ ਸਤਾਰਾਂ, ਚਾਰ ਇੱਕ ਛੇ ਸੱਤ ਇੱਕ ਛੇ ਚਾਰ ਚਾਰ ਇੱਕ ਸੱਤ।
ਤੇ ਇੱਥੇ ਹੀ ਸਾਨੂੰ ਦੋਨਾਂ ਨੂੰ ਦਿਓ ਇਜਾਜ਼ਤ ਤੇ ਫਿਰ ਹੁੰਦੀ ਦੁਬਾਰਾ ਮੁਲਾਕਾਤ। ਸਾਡੇ ਦੋਨਾਂ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰੌਣਕ ਪੰਜਾਬ ਦੀ ਟੈਲੀਵਿਜ਼ਨ ਉੱਤੇ ਖਾਸ ਪ੍ਰੋਗਰਾਮ ਜਿਸ ਦਾ ਨਾਮ ਹੈ ਸਾਡਾ ਘਰ ਵਿਦ ਲਖਵੀਰ, ਹਰ ਵੀਰਵਾਰ ਰਾਤ ਅੱਠ ਵਜੇ ਟੋਰਾਂਟੋ ਟਾਈਮ ਤੇ।